ਲੰਡਨ ਸ਼ਹਿਰ ਜਾਂ ਇੰਗਲੈਂਡ ਦਾ ਜਦੋਂ ਵੀ ਨਾਂ ਸੁਣਦੇ ਆ ਤਾਂ ਸਭ ਤੋਂ ਪਹਿਲਾਂ ਇੱਕ ਚੀਜ਼ ਮਾਈਂਡ 'ਚ ਆਉਂਦੀ ਹੈ, ਉਹ ਆਉਂਦੀ ਹੈ ਜੀ ਲੰਡਨ ਵਾਲਾ ਬ੍ਰਿਜ, ਜਿਹਨੂੰ ਟਾਵਰ ਆਫ ਲੰਡਨ ਜਾਂ ਲੰਡਨ ਦਾ ਪੁਲ ਵੀ ਕਹਿ ਦਿੰਦੇ ਆ। ਤੇ ਇਹਦੀਆਂ ਤੁਸੀਂ ਕਾਫੀ ਸਾਰੀਆਂ ਵੀਡੀਓਜ਼ ਜਾਂ ਫੋਟੋਜ਼ ਦੇਖੀਆਂ ਹੋਣਗੀਆਂ। ਜਦੋਂ ਵੀ ਬੰਦਾ ਇੰਗਲੈਂਡ ਆਉਂਦਾ ਤਾਂ ਸਭ ਤੋਂ ਪਹਿਲਾਂ ਉਹਦਾ ਮਨ 'ਚ ਹੁੰਦਾ ਵੀ ਮੈਂ ਆਹ ਚੀਜ਼ ਦੇਖ ਕੇ ਆਵਾਂ। ਸੋ ਰਣਜਿੰਦ ਦਾ ਅੱਜ ਸਾਡੇ ਨਾਲ ਪਹਿਲਾ ਦਿਨ ਹੈ ਲੰਡਨ ਦੇ ਵਿੱਚ। ਸੋ ਅਸੀਂ ਸਭ ਤੋਂ ਜਿਹੜੀ ਫਸਟ ਪਲੇਸ ਦੇਖਣ ਦੇ ਲਈ ਆਏ ਆ ਤਾਂ ਉਹ ਟਾਵਰ ਆਫ ਲੰਡਨ ਦੇਖਣ ਆਏ ਆ। ਤੇ ਕਿਹੋ ਜਿਹਾ ਦਾ ਆਲਾ ਦੁਆਲਾ ਟਾਵਰ ਆਫ ਲੰਡਨ ਦਾ, ਉਹ ਸਾਰਾ ਤੁਹਾਨੂੰ ਅੱਜ ਦਿਖਾਉਣੇ ਆ। ਸੋ ਇਸ ਟਾਈਮ ਅਸੀਂ ਸੈਂਟਰਲ ਲੰਡਨ ਦੇ ਵਿੱਚ ਤੇ ਸਾਡੀ ਫੌਜ 'ਚ ਦੋ ਬੰਦੇ ਨਵੇਂ ਭਰਤੀ ਹੋ ਗਏ ਹੁਣ ਤੋਂ। ਇਹਨਾਂ ਨੂੰ ਤੁਸੀਂ ਪਹਿਲਾਂ ਜਾਣਦੇ ਹੋ, ਸੁਖਵੀਰ ਤੇ ਸੰਦੀਪ, ਮਾਮਾ ਜੀ ਦਾ ਬੇਟਾ ਤੇ ਮਾਮਾ ਜੀ ਦੀ ਬੇਟੀ। ਤੇ ਇਹ ਆਪਣੇ ਨਾਲ ਨੇ ਰਣਜਿੰਦ, ਖੁਸ਼ੀ, ਤੇ ਅਸੀਂ ਸਾਰੇ ਅੱਜ ਲੰਡਨ ਦੇ ਗੇੜੇ ਦੇਵਾਂਗੇ। ਚਲਿਏ ਜੀ, ਕਿੱਧਰ ਨੂੰ ਜਾਣਾ ਹੁਣ? ਇਹ ਟੂਰ ਗਾਈਡ ਹੁਣ ਇਹ ਹੁੰਦੇ ਆ ਟਾਵਰ ਆਫ ਲੰਡਨ।
ਸੰਦੀਪ ਨੇ ਐਤਕੀ ਬਹੁਤ ਸਾਰੀਆਂ ਨਵੀਆਂ ਚੀਜ਼ਾਂ ਲੱਭੀਆਂ, ਕਹਿੰਦੇ ਵੀ ਜਿਹੜੀਆਂ ਆਪਾਂ ਪਿਛਲੀ ਵਾਰੀ ਨਹੀਂ ਘੁੰਮ ਸਕੇ ਸੀਗੇ ਜਾਂ ਮਤਲਬ ਛੁੱਟ ਗਈਆਂ ਸੀਗੀਆਂ, ਉਹ ਸਾਰੀਆਂ ਐਤਕੀ ਦੇਖਣੀਆਂ ਨਵੀਆਂ ਚੀਜ਼ਾਂ।
ਹੂੰ ਹਾਂਜੀ, ਤੇ ਪਿਛਲੀ ਵਾਰੀ ਆ ਅਸੀਂ ਕਿਸੇ ਏਰੀਏ 'ਚ ਨਹੀਂ ਆਏ, ਜਿਹੜਾ ਏਰੀਆ ਅਸੀਂ ਪਹਿਲਾਂ, ਜਿਵੇਂ ਤੁਹਾਨੂੰ ਪਤਾ ਅਸੀਂ ਆ ਕੇ ਤਾਂ ਗਏ ਆ ਲੰਡਨ, ਤੇ ਆਹ ਏਰੀਆ ਨਹੀਂ ਦੇਖਿਆ ਸੀਗਾ। ਜਿਹੜਾ ਏਰੀਆ ਰਹਿੰਦਾ ਸੀ ਲੰਡਨ ਦਾ ਉਹ ਐਤਕੀ ਘੁੰਮਣਾ, ਤੇ ਬਾਕੀ ਕੁਝ ਹੋਰ ਨਵਾਂ ਵੀ ਐਕਸਪਲੋਰ ਕਰਾਂਗੇ ਨਾਲ। ਤੇ ਆ ਇੱਥੇ ਬੱਸ ਵੀ ਚੱਲਦੀ ਹੈ ਵੈਸੇ ਲੰਡਨ 'ਚ, ਹੌਪ ਔਨ ਹੌਪ ਆਫ, ਇਹ ਤੁਸੀਂ ਦੇਖਦੇ ਰਹੇ ਹੋ, ਤੇ ਇਹਦੇ ਤੇ ਵੀ ਤੁਸੀਂ ਆ ਜਾ ਸਕਦੇ ਹੋ। ਜਿੰਨਾ ਵੀ ਇਹ ਏਰੀਆ ਨਾ ਲੰਡਨ ਦਾ, ਬਹੁਤ ਜ਼ਿਆਦਾ ਪੁਰਾਣਾ ਏਰੀਆ, ਤਾਂ ਹੀ ਕਰਕੇ ਇਹਨੂੰ ਸੈਂਟਰਲ ਲੰਡਨ ਬੋਲ ਦਿੰਦੇ ਆ। ਮਤਲਬ ਹੁਣ ਤਾਂ ਲੰਡਨ ਸ਼ਹਿਰ ਇੰਨਾ ਜ਼ਿਆਦਾ ਵੱਡਾ ਹੋ ਗਿਆ, ਆਲੇ ਦੁਆਲੇ ਇੰਨਾ ਜ਼ਿਆਦਾ ਫੈਲ ਗਿਆ, ਸਾਊਥ ਹਾਲ ਤੱਕ, ਮਤਲਬ ਸਾਨੂੰ ਇੱਕ ਘੰਟਾ ਲੱਗਦਾ ਇੱਥੋਂ ਸਾਊਥ ਹਾਲ ਤੋਂ ਸੈਂਟਰਲ ਲੰਡਨ ਤੱਕ ਆਉਣ ਦਾ, ਤੇ ਉਹ ਵੀ ਲੰਡਨ ਸ਼ਹਿਰ ਹੀ ਕਹਾਉਂਦਾ ਸਾਰਾ। ਤੇ ਪਰ ਜਿਹੜਾ ਪੁਰਾਣੇ ਟਾਈਮ ਦਾ ਅੰਗਰੇਜ਼ਾਂ ਵੇਲੇ ਦਾ ਮਤਲਬ ਸ਼ਹਿਰ ਹੁੰਦਾ ਸੀ ਲੰਡਨ, ਤਾਂ ਉਹ ਆਹੀ ਏਰੀਆ ਸੀਗਾ।
ਚੀਕ ਕੇ ਬੋਲਣਾ
ਇਹ ਦੱਸ ਰਹੇ ਆ, ਕਹਿੰਦੇ ਲੰਡਨ ਲੰਡਨ ਬ੍ਰਿਜ ਤੇ ਲੋਕੀ ਗਲਤ ਨਾਂ ਲੈਂਦੇ। ਕਿਵੇਂ ਆ ਸੁਖਵੀਰ?
ਹੁਣ ਜਿਵੇਂ ਕਈ ਕਹਿੰਦੇ ਨੇ ਕਿ ਉਹ ਲੰਡਨ ਬ੍ਰਿਜ ਆ, ਬਟ ਅਸਲ 'ਚ
ਇੱਧਰ
ਉਹ ਉਹ ਅੱਛਾ, ਉਹਦਾ ਨਾਮ ਟਾਵਰ ਬ੍ਰਿਜ ਹੈ, ਲੰਡਨ ਬ੍ਰਿਜ ਆ ਹੈ।
ਲੰਡਨ ਬ੍ਰਿਜ ਇਹ ਆ, ਟਾਵਰ ਬ੍ਰਿਜ ਉਹ ਆ। ਲੰਡਨ ਬ੍ਰਿਜ ਅਸਲ 'ਚ ਇਹ ਆ।
ਆ ਲਿਖਿਆ ਵੀ ਹੋਇਆ।
ਇੱਥੇ ਲਿਖਿਆ ਵੀ ਹੋਇਆ, ਮੈਂ ਤੁਹਾਨੂੰ ਪੜ੍ਹਾ ਦਿੰਦਾ। ਆਹ ਦੇਖੋ, ਇਹ ਲੰਡਨ ਬ੍ਰਿਜ ਹੈ। ਵੈਸੇ ਲੰਡਨ ਸ਼ਹਿਰ 'ਚ ਉਹ ਪੁਲ ਬਣਿਆ ਹੋਣ ਕਰਕੇ ਉਹਨੂੰ ਲੋਕੀ ਕਹਿ ਦਿੰਦੇ ਆ ਵੀ ਲੰਡਨ ਬ੍ਰਿਜ, ਵੈਸੇ ਉਹਦਾ ਨਾਮ ਟਾਵਰ ਬ੍ਰਿਜ ਹੈ। ਇੱਥੋਂ ਪਹਿਲਾ ਵਿਊ ਪੁਆਇੰਟ ਹੈ ਜੀ ਉਹਦਾ, ਉਹ ਸਾਹਮਣੇ, ਉਹ ਸਾਹਮਣੇ ਵਾਲੇ ਪਾਸੇ ਰਹਿ ਗਿਆ। ਇਹਦੇ 'ਚ ਵੀ ਯਾਰ ਝੂਟਾ ਲੈਣਾ ਆਪਾਂ। ਲੰਡਨ ਆਈ, ਇਹ ਲੰਡਨ ਆਈ ਤੋਂ ਲੈ ਕੇ ਲੰਡਨ ਬ੍ਰਿਜ ਤੱਕ ਬੋਟਸ ਚੱਲਦੀਆਂ।
ਲੰਡਨ 'ਚ ਨਾ ਕਬੂਤਰ ਵਾਲੇ ਆ ਕਹਿੰਦੇ, ਗੱਲਬਾਤ ਹੀ ਕੁਝ ਹੋਰ ਹੈ ਇਹਦੀ। ਉਹ ਸਾਹਮਣੇ ਦੇਖੋ ਬ੍ਰਿਜ ਵੱਲ ਅਸੀਂ ਤੁਰੇ ਤੁਰੇ ਜਾ ਰਹੇ ਹਾਂ ਹੁਣ। ਇਹ ਥੇਮਸ ਰਿਵਰ ਆ ਗਿਆ ਤੇ ਜਿਹਨੂੰ ਲੰਡਨ ਦੀ ਨਦੀ ਕਹਿ ਦਿੰਦੇ ਆ ਸਾਰੀ। ਇਹ ਲੰਡਨ ਦੇ ਵਿੱਚੋਂ ਦੀ ਲੰਘਦੀ ਹੈ ਜੀ, ਥੇਮਸ ਰਿਵਰ ਹੈ ਸਾਰਾ। ਤੇ ਅੱਧਾ ਲੰਡਨ ਇਹਦੇ ਇੱਧਰ, ਅੱਧਾ ਉੱਧਰ, ਵਿੱਚੋਂ ਦੀ ਆ ਚੱਲਦੀਆਂ ਰਹਿੰਦੀਆਂ ਬੋਟਸ ਵਗੈਰਾ। ਸਨੈਪਚੈਟਸ ਬਣਾਈਆਂ ਜਾ ਰਹੀਆਂ ਇੱਧਰ। ਤੁਰੇ ਤੁਰੇ ਨਾ ਅਸੀਂ ਬਿਲਕੁਲ ਲੰਡਨ ਬ੍ਰਿਜ ਦੇ ਕੋਲ ਇਹਦੇ ਪਹੁੰਚ ਗਏ ਹਾਂ। ਤੇ ਵੈਸੇ ਮੈਂ ਤੁਹਾਨੂੰ ਦੱਸਦਾ, ਜਿਵੇਂ ਤੁਹਾਨੂੰ ਦੱਸਿਆ ਪਹਿਲਾਂ ਟਾਵਰ ਬ੍ਰਿਜ ਹੈ ਇਹਦਾ ਨਾਮ, ਪਰ ਆਪਣੇ ਸਾਰੇ ਜਿਹੜੇ ਕਦੇ ਕਦਾਈ ਦੇਖਣ ਆਉਂਦੇ, ਮੈਂ ਵੀ ਉਹਨਾਂ ਚੋਂ ਹੀ ਆਉਣਾ, ਤੇ ਸਾਰੇ ਨੂੰ ਲੰਡਨ ਦੇ ਲੰਡਨ ਸ਼ਹਿਰ 'ਚ ਬਣਿਆ ਹੋਣ ਕਰਕੇ ਇਹਨੂੰ ਲੰਡਨ ਬ੍ਰਿਜ ਦੇ ਨਾਂ ਨਾਲ ਹੀ ਜ਼ਿਆਦਾ ਮਸ਼ਹੂਰ ਹੈਗਾ ਇਹ। ਕਿੰਨੇ ਲੋਕਾਂ ਦਾ ਸੁਪਨਾ ਹੁੰਦਾ ਯਾਰ ਇਸ ਜਗ੍ਹਾ ਤੇ ਆਉਣਾ, ਇਹਨੂੰ ਦੇਖਣਾ, ਤੇ ਕਿੰਨੇ ਲੋਕ ਇਹਦੇ ਬਾਰੇ ਸੋਚਦੇ ਆ। ਜਿੰਨੀ ਮੂਵੀਜ਼ 'ਚ ਤੁਸੀਂ ਜਗ੍ਹਾ ਦੇਖੀ ਹੈ ਨਾ ਇਹ ਸਾਰੀ ਫਿਲਮਾਂ 'ਚ ਤੁਸੀਂ ਪਹਿਲਾਂ ਦੇਖਿਆ ਹੋਣਾ, ਤੇ ਉਹ ਸਾਰੀ ਇਹੀ ਜਗ੍ਹਾ ਹੈ ਜਿੱਥੇ ਫਿਲਮਾਂ ਫਿਲਮਾਈਆਂ ਜਾਂਦੀਆਂ ਹੈਗੀਆਂ। ਰਣਜਿੰਦ ਪੁੱਤ, ਸਵਾਗਤ ਹੈ, welcome to London.
London. ਪਹਿਲਾਂ ਪਹਿਲਾਂ ਰਣਜਿੰਦ ਨੇ ਰੋਣਾ ਸ਼ੁਰੂ ਕਰਤਾ ਸੀ, ਜਿਵੇਂ ਹੀ ਟਾਵਰ ਬ੍ਰਿਜ ਨੂੰ ਦੇਖ ਲਿਆ ਨਾਲ ਦੀ ਨਾਲ ਖੁਸ਼, ਕਿਉਂਕਿ ਮੰਮੀ ਦਾ ਫੇਵਰੇਟ ਹੈ ਨਾ, ਇਸ ਲਈ।
ਓਏ ਕਿਉਂ
ਇਹਦਾ ਵੀ ਫੇਵਰੇਟ ਆ। ਫਿਰ ਇਹਦਾ ਵੀ ਫੇਵਰੇਟ ਹੈ ਹੁਣ।
ਲੰਡਨ ਸ਼ਹਿਰ।
ਖੜੇ ਹੋਏ ਅਨਾ ਚੂਨੀ ਅਨਾ ਚੂਨੀ।
ਸਾਨੂੰ ਨਾ ਇਹ ਜਗ੍ਹਾ ਤੇ ਆਉਣ ਨੂੰ ਤੀਹ ਸਾਲ ਲੱਗੇ ਲਗਭਗ, ਕਿਉਂਕਿ ਬਚਪਨ ਤੋਂ ਛੋਟੇ ਹੁੰਦੇ ਜਿਹੜੀਆਂ ਨੋਟਬੁੱਕਸ ਹੁੰਦੀਆਂ ਸੀ ਨਾ, ਉਹਦੇ ਜਿਲਦ ਦੇ ਉੱਪਰ ਇਹਦੀ ਫੋਟੋ ਛਪੀ ਹੁੰਦੀ ਸੀ। ਮੈਂ ਮੈਨੂੰ ਹਜੇ ਤੱਕ ਯਾਦ ਆਪਣੇ ਬਚਪਨ ਦੀਆਂ ਯਾਦਾਂ ਕਿ ਉਦੋਂ ਪਹਿਲੀ ਵਾਰੀ ਦੇਖਿਆ, ਉਦੋਂ ਬਾਅਦ ਚ ਫਿਲਮਾਂ ਫਿਲਮਾਂ 'ਚ ਦੇਖਦੇ ਰਹੇ। ਹਰੇਕ ਜਵਾਕ ਦੀ ਕਹਿੰਦੇ ਜਦੋਂ ਵੀ ਕੋਈ ਜੰਮਦਾ ਆਪਣੀ ਕਿਸਮਤ ਲੈ ਕੇ ਜੰਮਦਾ। ਤੇ ਰਣਜਿੰਦ ਸਾਡੀ ਸਿਰਫ ਚਾਰ ਮਹੀਨਿਆਂ ਦੀ, ਮਤਲਬ ਚਾਰ ਮਹੀਨਿਆਂ ਦੇ ਨੂੰ ਇੱਥੇ ਲੰਡਨ ਬ੍ਰਿਜ ਦੇਖਣ ਦਾ ਮੌਕਾ ਮਿਲ ਗਿਆ। ਸਾਡੀ ਆਪਣੇ ਨਾਲ, ਸਾਡੇ ਹੁਣ ਅੱਗੇ ਧੀਆਂ ਪੁੱਤਾਂ ਦੀ ਆਪਣੇ ਹਿਸਾਬ ਨਾਲ, ਕਿ ਤਾਂ ਹੀ ਕਹਿੰਦੇ ਹੁੰਦੇ ਨੇ ਹਰੇਕ ਦੀ ਆਪਣੀ ਕਿਸਮਤ ਹੁੰਦੀ ਹੈ, ਜਦੋਂ ਕੋਈ ਦੁਨੀਆ ਤੇ ਇੱਥੇ ਆਉਂਦਾ ਹੈਗਾ ਆਪਣੇ ਲੇਖ ਲਿਖਾ ਕੇ ਲਿਆਉਂਦਾ ਹੈਗਾ। ਹੁਣ ਅਸੀਂ ਚੱਲਦੇ ਹਾਂ ਅੱਗੇ ਵੱਲ ਨੂੰ ਤੇ ਤੁਹਾਨੂੰ ਬਿਲਕੁਲ ਜਿਹੜਾ ਬ੍ਰਿਜ ਆ ਉਹਦੇ ਕੋਲ ਉੱਪਰਲੇ ਪਾਸੇ ਲੈ ਕੇ ਜਾਵਾਂਗੇ। ਤੇ ਪਿਛਲੇ ਸਾਲ ਨਾ ਜਦੋਂ ਅਸੀਂ ਆਏ ਸੀਗੇ ਇੱਥੇ, ਇੱਕ ਸਾਲ ਪਹਿਲਾਂ, ਡੇਢ ਸਾਲ ਪਹਿਲਾਂ, ਉਦੋਂ ਅਸੀਂ ਆਹ ਏਰੀਏ 'ਚ ਨਹੀਂ ਆਏ ਬਿਲਕੁਲ ਵੀ। ਮਤਲਬ ਜਿਹੜਾ ਜਿਹੜਾ ਹੈ ਵਾਕ ਕਰਨ ਨੂੰ ਬਣਿਆ ਹੋਇਆ ਨਾ ਥੇਮਸ ਰਿਵਰ ਦੇ ਨਾਲ ਨਾਲ, ਤੇ ਰੈਸਟੋਰੈਂਟ ਵਗੈਰਾ ਬਣੇ ਆ, ਕਾਫੀ ਲੋਕ ਇੱਥੇ ਘੁੰਮਣ ਫਿਰਨ ਆਉਂਦੇ। ਇਹ ਏਰੀਆ ਬਿਲਕੁਲ ਨਹੀਂ ਦੇਖਿਆ ਸੀਗਾ।
ਇਹ ਸਾਰਾ ਏਰੀਆ ਤੁਰ ਫਿਰ ਕੇ ਵਾਕ ਕਰਨ ਵਾਲਾ, ਦੇਖਣ ਵਾਲਾ। ਹਾਂ ਹਾਂ ਹਾਂ, ਫੋਟੋਆਂ, ਹਾਂ ਹਾਂ। ਹੁਣ ਅਸੀਂ ਚੱਲੇ ਹਾਂ ਕੁਝ ਖਾਣ ਪੀਣ ਦੇ ਲਈ। ਅੱਜ ਨਾ ਵਲੌਗ ਤੁਹਾਨੂੰ ਬਿਹਾਈਂਡ ਦੀ ਸੀਨ 'ਚ ਦਿਖਾਉਣੇ ਕੁਝ ਵੀ ਜਵਾਕ ਨਾਲ ਘੁੰਮਣਾ ਫਿਰਨਾ ਜਿਹੜਾ ਕਿੰਨਾ ਜ਼ਿਆਦਾ ਔਖਾ ਹੁੰਦਾ।
ਮਤਲਬ ਪਹਿਲਾਂ ਸਾਡੇ ਕੋਲ ਕੋਈ ਕੈਮਰਾ ਫੜਨ ਵਾਲਾ ਨਹੀਂ ਹੁੰਦਾ ਸੀ।
ਇੱਥੇ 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 ਨਾ ਲਿਫਟਸ, ਇੱਥੇ ਲਿਫਟਸ ਨਹੀਂ ਹੁੰਦੀਆਂ ਹੈਗੀਆਂ ਨੇੜੇ ਤੇੜੇ ਇੱਥੇ ਘੁੰਮਣ ਫਿਰਨ ਨੂੰ। ਸੋ ਆ ਜਿਹੜੀ ਬੱਗੀ ਆ, ਬੱਗੀ ਨੂੰ ਕਿਵੇਂ ਚੜਾਇਆ ਜਾਊਗਾ?
ਆਇਆ ਸੁਖਵੀਰ।
ਚਾਚਾ ਜੀ ਨਾਲ ਮਦਦ ਕਰਾਓ, ਚਾਚਾ ਜੀ ਖੜੇ ਆ ਥੱਲੇ।
ਆਹ ਦੇਖੋ ਐਕਚੁਅਲ ਰਿਐਲਿਟੀ।
ਕਹਿੰਦੇ ਸੰਦੀਪ
ਹਾਂਜੀ, ਜਜ਼ਬਾਤ ਬਦਲ ਗਏ।
ਨਾ ਨਾ, ਮੈਂ ਅਕਸਰ ਇੱਕ ਗੱਲ ਕਹਿੰਦਾ ਹੁੰਦਾ, ਵਕਤ ਬਦਲ ਗਏ, ਜਜ਼ਬਾਤ ਬਦਲ ਗਏ, ਸਮੇਂ ਬਦਲ ਗਏ। ਓ ਯਾਰ ਮੰਮੀ ਦੀ ਮੌਜ ਆ ਹਨਾ, ਮੰਮੀ ਦੀ ਮੰਮੀ ਦੀ ਮੌਜ ਆ, ਬਸ ਚੱਕ ਕੇ ਮਾੜਾ ਜਿਹਾ ਲਾ ਕੇ ਰੱਖਣਾ।
ਹਾਂ, ਬਹੁਤ
ਨਹੀਂ, ਬਟ ਉਹ ਵੀ ਟਾਇਰਿੰਗ ਆਗਾ, ਬਹੁਤ ਥੱਕ ਜਾਂਦਾਗਾ।
ਜਾਣ ਕੇ ਕਹਿੰਦੇ ਨੇ।
ਬ੍ਰਿਜ ਦੇ ਨੇੜੇ ਦਾ ਜਿੰਨਾ ਇਹ ਏਰੀਆ ਨਾ, ਬਹੁਤ ਪੂਰਾ ਪੌਸ਼ ਏਰੀਆ ਬਣਿਆ ਹੋਇਆ ਹੈਗਾ ਇਹ। ਤੇ ਜਿਵੇਂ ਬੁਰਜ ਖਲੀਫੇ ਦੇ ਨੇੜੇ ਤੇੜੇ ਕਿੰਨਾ ਕੁਛ ਹੈ, ਉਵੇਂ ਹੀ ਇੱਥੇ ਹੈ। ਤੇ ਹੁਣ ਅਸੀਂ ਆ ਫਾਈਵ ਗਾਇਜ਼ ਇਹਦੇ ਅੰਦਰ ਚੱਲੇ ਆ, ਰੈਸਟੋਰੈਂਟ ਹੈ ਇਹ, ਇਹਦੇ ਨੇੜੇ ਬਿਲਕੁਲ। ਦੇਖਦੇ ਹਾਂ ਕੀ ਕੁਛ ਮਿਲਦਾ ਹੈਗਾ ਖਾਣ ਪੀਣ ਦੇ ਲਈ ਸਾਨੂੰ।
ਮੈਂ ਕਹਿੰਦੀ ਸੰਦੀਪ ਪਿੱਛੇ ਹੀ ਇੱਥੇ ਬਹਿ ਜਾਣਾ ਆਪਾਂ।
ਵਿਊ ਬਹੁਤ ਕਮਾਲ ਦਾ ਯਾਰ, ਜਦੋਂ ਕਦੇ ਬਹਿਣਾ ਹੋਊ ਨਾ ਇੱਥੇ ਆਇਓ ਤੁਹਾਨੂੰ। ਮੈਂ ਕਿਹਾ ਸੁਖਵੀਰ, ਵਿਊ ਪੁਆਇੰਟ ਕਿੱਡਾ ਕਮਾਲ ਦਾ ਯਾਰ ਹਨਾ। ਆਪਾਂ ਬਾਹਰੇ ਬਹਿ ਜਾਈਏ? ਸੁਖਵੀਰ ਇੱਥੇ ਹੀ ਬਹਿਣਾ ਕਿ ਬਾਹਰ ਬੈਠੀਏ? ਬਾਹਰੇ ਬਹਿਣਾ, ਅਸੀਂ ਤਾਂ ਬਾਹਰ ਹੀ ਬਹਿਣਾ। ਸਮਾਨ ਲੈ ਲਿਆ ਸਾਰਾ ਤੇ ਹੁਣ ਅਸੀਂ ਬਾਹਰਲੇ ਪਾਸੇ ਨਿਕਲਦੇ ਹਾਂ, ਕਿਉਂਕਿ ਹੁਣ ਤਾਂ ਅਸੀਂ ਤੁਹਾਨੂੰ ਲੋਕੇਸ਼ਨਾਂ ਲੱਭ ਲੱਭ ਕੇ ਦੇਣ ਜੋਗੇ ਹੀ ਆ। ਤੇ ਰਣਜਨ ਦਾ ਸਟਾਲਰ ਉੱਪਰ ਉੱਪਰ ਜਾਂਦਾ ਨਹੀਂ ਸੀਗਾ, ਤਾਂ ਕਰਕੇ ਉੱਪਰ ਬੈਠਿਆ ਨਹੀਂ ਜਾਣਾ ਸੀਗਾ, ਤਾਂ ਕਰਕੇ ਸਾਨੂੰ ਹੁਣ ਬਾਹਰ ਬਹਿਣਾ ਪੈਣਾ ਖੁੱਲੇ 'ਚ, ਖੁੱਲੇ 'ਚ ਬਹਿ ਕੇ ਖਾਣੇ ਪੀਣੇ ਆ। ਨਿਆਣਾ ਸਾਡਾ ਸੌਂ ਗਿਆ ਤੇ ਅਸੀਂ ਸੋਚਿਆ ਹੁਣ ਕੁਛ ਐਨੇ ਟਾਈਮ 'ਚ ਖਾ ਪੀ ਲਿਆ ਜਾਵੇ। ਸੋ ਅੰਗਰੇਜ਼ਾਂ ਦੀ ਸਭ ਤੋਂ ਹੈਲਦੀ ਫੂਡ ਜਿਹੜਾ ਉਹ ਅਸੀਂ ਖਾ ਰਹੇ ਹਾਂ ਅੱਜ, ਸਾਡੇ ਜਵਾਕਾਂ ਦੇ ਨਾਲ, ਛੋਟਿਆਂ ਦੇ ਨਾਲ। ਸਭ ਤੋਂ ਹੈਲਦੀ ਫੂਡ ਜਿਹੜਾ ਅੰਗਰੇਜ਼ਾਂ ਦਾ ਮੰਨਿਆ ਜਾਂਦਾ। ਕਿਉਂ ਬਈ, ਸਹੀ ਹੈ ਨਾ? ਤੇ ਮੈਂ ਤੁਹਾਨੂੰ ਦਿਖਾਵਾਂ, ਇਹ ਫਰਾਈਆਂ ਕਹਿੰਦੇ ਨੇ ਪੰਜਾਬੀ ਆਪਾਂ ਨੂੰ, ਫਰਾਈਆਂ।
ਬਟ ਬਟ ਇਹਨਾਂ ਦੀ ਖਾਸੀਅਤ ਆ ਗਈ
ਆਲੂ ਚਿਪਸ
ਹਾਂ,
ਇਹ ਅ, ਜਿੱਦਾਂ ਇੰਗਲੈਂਡ ਦੇ ਆਲੂਆਂ ਦੇ ਬਣੇ ਆਗੇ।
ਇੰਗਲੈਂਡ ਦੇ ਆਲੂਆਂ ਦੇ।
ਯਾ, ਜਿੰਨਾ ਤੋਂ ਆਪਾਂ ਲੈ ਕੇ ਆਏ ਆ ਨਾ ਇਹ ਸਟੋਰ 'ਚ, ਹਰ ਇੱਕ ਸਟੋਰ 'ਚ ਅਲੱਗ-ਅਲੱਗ ਹੀ ਲੋਕਲ ਇਹ ਲੈ ਕੇ ਆਉਂਦੇ ਆਲੂ।
ਬਾਕੀ ਬਹੁਤ ਸਵਾਦ ਨੇ,
ਹੂੰ ਸੋ ਖਾਸੀਅਤ ਇਹੀ ਹੈ ਵੀ ਇੰਗਲੈਂਡ ਦੇ ਆਲੂ ਹੈ।
ਇਹ ਹਾਰਟਫੋਰਡਸ਼ਾਇਰ ਦੇ ਵਿੱਚ ਬਣੇ ਸੀਗੇ। ਖਾਸੀਅਤ ਯਾ, ਕਿਵੇਂ ਲੱਗੇ?
ਹੂੰ ਹੂੰ ਹੂੰ
ਬਹੁਤ ਸਵਾਦ ਆ। ਜਮਾ ਉਵੇਂ ਨੇ ਜਿਵੇਂ ਰੂਪਨ ਆਪਾਂ ਨੀਦਰਲੈਂਡ ਚ ਖਾਦੇ ਸੀ।
ਨੀਦਰਲੈਂਡ ਵਾਲੇ ਵੀ ਬਹੁਤ ਸਵਾਦ ਸੀ, ਨਾਲ ਕੋਕ ਤੇ ਨਾਲ ਚਟਨੀ ਆ। ਤੇ ਕਿਉਂ ਸੁਖਵੀਰ ਸਿੰਘ, ਇਹੀ ਖਾਣੇ ਦਾਣੇ ਆ?
ਹਾਂਜੀ, ਇਹੀ ਖਾਣੇ ਦਾ ਨੇ।
ਇਹਨਾਂ ਦੇ ਇਹਨੇ ਤਾਂ
ਨਾਲ ਲੰਡਨ ਦਾ ਵਿਊ ਸੋਹਣਾ।
ਲਓ ਜੀ, ਅੱਜ ਇਹ ਵੀ ਕਿਸਮਤ ਚੰਗੀ ਸੀ ਤੇ ਬ੍ਰਿਜ ਨੂੰ ਖੁੱਲਦਾ ਦੇਖਣਾ ਸੀਗਾ, ਲੰਡਨ ਬ੍ਰਿਜ ਨੂੰ। ਪਿਛਲੀ ਵਾਰੀ ਜਦੋਂ ਆਏ ਸੀ ਨਾ, ਉਦੋਂ ਇਹ ਓਪਨ ਨਹੀਂ ਹੁੰਦਾ ਦੇਖਿਆ ਸੀਗਾ। ਅੱਜ ਸਾਹਮਣੇ ਵਾਲੇ ਪਾਸੇ ਦੇਖੋ ਤੁਸੀਂ, ਤਾਂ ਨੇੜੇ ਜਾ ਕੇ ਦਿਖਾਉਣਾ ਥੋੜਾ ਜਿਹਾ। ਇਹ ਵੀ ਕਹਿੰਦੇ ਕਦੇ ਕਦੇ ਹੁੰਦਾ ਇਹ ਸੀਨ, ਮਤਲਬ ਬ੍ਰਿਜ ਖੋਲਣ ਵਾਲਾ। ਰਣਜਨ ਦੇ ਨਾਲ ਆਏ ਤੇ ਇਹ ਚੀਜ਼ ਵੀ ਅੱਜ ਦੇਖ ਲਈ। ਅਸੀਂ ਤਾਂ ਖਾਣਾ ਖਾ ਰਹੇ ਸੀ ਉੱਥੇ ਬੈਠੇ ਤੇ ਦੇਖਿਆ ਕਿ ਬ੍ਰਿਜ ਖੁੱਲ ਗਿਆ। ਇੱਥੇ ਨਾ ਮੈਂ ਤੁਹਾਨੂੰ ਨਾਲ ਨਾਲ ਦਿਖਾ ਦਾਂ, ਇਸ ਤਰ੍ਹਾਂ ਦਾ ਸਾਰਾ ਵਾਕ ਕਰਨ ਨੂੰ ਬਣਿਆ ਹੋਇਆ ਹੈ ਤੇ ਲੋਕ ਇੱਥੇ ਤੁਰਦੇ ਫਿਰਦੇ ਆ। ਰੈਸਟੋਰੈਂਟ ਜਿਵੇਂ ਤੁਹਾਨੂੰ ਦਿਖਾਏ ਆ ਬਣੇ ਹੋਏ ਆ ਨਾ ਸਾਰੇ, ਤੇ ਇਧਰਲੇ ਪਾਸੇ ਬੈਠਣ ਨੂੰ ਵੀ ਆ, ਮਤਲਬ ਤੁਸੀਂ ਬੈਠ ਸਕਦੇ ਹੋ, ਵਾਕ ਕਰ ਸਕਦੇ ਹੋ। ਇੱਥੇ ਬੈਠੇ ਸੀ ਅਸੀਂ। ਸੁਖਵੀਰ ਨੂੰ ਪੁੱਛਦੇ ਆ। ਸੁਖਵੀਰ, ਇਹ ਜਰਨਲੀ ਕਦੋਂ ਖੋਲਦੇ ਆ ਇਹਨੂੰ?
ਇਹ ਜਦੋਂ ਤੱਕ ਕੋਈ ਜੇ ਕੋਈ ਬੋਟ ਲੰਘਦਾ ਉਦੋਂ ਖੋਲਦੇ ਨੇ।
ਜਦੋਂ ਬੋਟ ਲੰਘਦਾ।
ਹਾਂਜੀ, ਤੇ ਕਈ ਵਾਰੀ ਜਦੋਂ ਇੱਕ ਸਪੈਸੀਫਿਕ ਟਾਈਮ ਹੁੰਦਾ ਕਿ ਅੱਜ ਤਾਂ ਖੋਲ੍ਹਣੀ ਖੋਲ੍ਹਣਾ, ਸੋ ਜਾਂ ਤਾਂ ਉਹ।
ਹਾਂ, ਅੱਛਾ, ਅੱਜ ਉਹੀ ਸਪੈਸੀਫਿਕ ਖੋਲਿਆ ਇਹਨਾਂ ਨੇ।
ਹਾਂਜੀ ਹਾਂਜੀ ਸਪੈਸੀਫਿਕ।
ਠੀਕ ਆ। ਤੇ ਮੈਂ ਕਿਹਾ ਵਧੀਆ ਸੀਗਾ, ਲਿਖਿਆ ਹੋਇਆ ਸੀ ਕਰਮਾਂ 'ਚ। ਉਹ ਦੇਖੋ ਹੁਣ ਬੰਦ ਹੋ ਰਿਹਾ ਹੈਗਾ। ਇਹ ਆ ਲੰਡਨ ਬ੍ਰਿਜ, ਹੌਲੀ ਹੌਲੀ ਬੰਦ ਕਰ ਰਹੇ ਆ। ਅੱਜ ਅਸੀਂ ਨਾ ਹੋਰ ਕੋਈ ਵੀ ਮੇਨ ਅਟਰੈਕਸ਼ਨ ਲੰਡਨ ਦੀ ਨਹੀਂ ਦੇਖਣੀ, ਸਿਰਫ ਇਸੇ ਜਗ੍ਹਾ ਤੇ ਰਹਿਣਾ। ਅਸੀਂ ਇਸੇ ਜਗ੍ਹਾ 'ਚ, ਮਤਲਬ ਇਹਦੇ ਆਲੇ ਦੁਆਲੇ ਦਾ ਬ੍ਰਿਜ ਦਾ ਏਰੀਆ ਜਿੰਨਾ, ਉਹਨੂੰ ਐਕਸਪਲੋਰ ਕਰਨਾ ਚੰਗੇ ਤਰੀਕੇ ਨਾਲ ਕਿ ਸਾਰਾ ਘੁੰਮ ਫਿਰ ਕੇ ਦੇਖਣ ਵਾਲਾ ਇੱਥੇ ਕੀ ਕੁਛ ਹੈਗਾ। ਪੁਲ ਦੇ ਕੋਲ ਹੀ ਇਹ ਛੋਟੀ ਛੋਟੀ ਆਈਸਕ੍ਰੀਮ ਦੀਆਂ ਸ਼ਾਪਸ ਵੀ ਬਣੀਆਂ ਹੋਈਆਂ, ਆਈਸਕ੍ਰੀਮ ਵੈਨਸ ਮਤਲਬ ਖੜੀਆਂ, ਤੇ ਪਾਰਕ ਵਗੈਰਾ ਵਧੀਆ ਬਣੇ ਹੋਏ ਆ, ਬਹਿੰਦੇ ਆ ਲੋਕ। ਇੰਨੀ ਕੁ ਜ਼ਿਆਦਾ ਯਾਰ ਭੀੜ ਆ, ਇੰਨੇ ਲੋਕ ਇਹਨੂੰ ਦੇਖਣ ਆਉਂਦੇ ਆ ਤੇ ਬਹੁਤ ਜ਼ਿਆਦਾ। ਬਾਈ ਜੀ ਕਿਵੇਂ ਹੋ?
ਬਹੁਤ ਵਧੀਆ ਜੀ, ਵਧੀਆ ਵਧੀਆ।
ਠੀਕ ਠਾਕ ਹੋ? ਚੜ੍ਹਦੀ ਕਲਾ। ਕਿਹੜਾ ਪਿੰਡ ਹੈ?
ਆ ਸਰਸੇ ਤੋਂ, ਹਰਿਆਣੇ ਤੋਂ।
ਸਰਸੇ ਤੋਂ, ਹਰਿਆਣੇ ਤੋਂ। ਠੀਕ ਹੈ ਯਾਰ।
ਮੂਸੇ ਵਾਲਾ ਲੱਗਦਾ ਨਾ ਵੀਰੇ, ਪਾਣਾ ਬਈ।
ਮੂਸੇ ਵਾਲਿਆ ਲੱਗਦਾ ਬਾਈ। ਹਾਂ, ਨਾ ਨਾ, ਜਮੀ ਮੂਸੇ ਵਾਲਾ ਲੱਗਦਾ ਯਾਰ ਬਾਈ, ਸੱਚੀ। ਅੱਛਾ, ਹੋਰ ਬਾਈ ਜੀ ਕੀ ਹਾਲ ਚਾਲ ਨੇ?
ਹੁਣ ਅਸੀਂ ਦਿਹਾੜੀ ਤੋਂ ਆਏ ਆ ਵੀਰੇ, ਤਾਂ ਕਰਕੇ ਥੋੜਾ ਜਿਹਾ ਸਾਡਾ ਆਹ ਵਾਲਾ ਰੁਤਬਾ ਬਣਿਆ ਪਿਆ।
ਅੱਛਾ, ਦਿਹਾੜੀ ਲਾ ਕੇ ਆਏ ਹੋ?
ਹਾਂਜੀ,
ਚਲੋ ਸ਼ੁਕਰ। ਨਾ ਨਾ ਕਰਤੇ ਬਾਈ, ਕੰਮ ਕਰਤਾ ਜ਼ਰੂਰੀ ਹੈ।
ਬਿਲਕੁਲ ਬਾਈ।
ਇੱਥੇ ਹੀ ਰਹਿੰਦੇ ਆ?
ਹਾਂ, ਹੁਣ ਜਸਟ ਥੋੜਾ ਜਿਹਾ ਟਾਈਮ ਹੋਇਆ ਇਹਨੂੰ।
ਚਲੋ, ਸਟੂਡੈਂਟ।
ਹਾਂਜੀ ਹਾਂਜੀ।
ਚਲੋ, ਮੂਸੇ ਵਾਲਾ ਵੀ ਯੈਸ I am student ਹੈ।
ਚਲੋ ਸ਼ੁਕਰੀਆ ਵੀਰੇ, ਚੰਗਾ ਲੱਗਿਆ ਮਿਲ ਕੇ।
ਹੋਰ ਭਾਈ ਠੀਕ ਹੋ? ਓਕੇ ਵੀਰੇ, ਓਕੇ।
ਹਾਂਜੀ ਜੀ।
ਵੇਨਾ ਰਹਿਣਾ, ਤੁਹਾਡੇ ਵਲੌਗ ਬਹੁਤ ਵੇਖੇ ਆ।
ਅੱਛਾ, ਮੈਂ ਅੱਜ ਇਹਨਾਂ ਨਾਲ ਇਹੀ ਗੱਲ ਕਰੀ ਜਾਂਦਾ ਸੀਗਾ, ਮੈਂ ਕਿਹਾ ਲੋਕੀ ਕਹਿੰਦੇ ਸਾਡਾ ਇੰਗਲੈਂਡ ਦਾ ਵੀਜ਼ਾ ਨਹੀਂ ਲੱਗਦਾ, ਇੱਥੇ ਪੰਜਾਬੀ ਵਿੱਚ ਵੱਜਦੇ ਫਿਰਦੇ, ਇਹਨਾਂ ਦਾ ਸਾਰੇ ਪੰਜਾਬ ਨੂੰ ਵੀਜ਼ਾ ਮਿਲਿਆ।
ਹੂੰ। ਹੋਰ ਤੁਹਾਨੂੰ ਬਰਨਾਲੇ ਮਿਲਿਆ ਮੈਂ, ਤੁਸੀਂ ਪਤਾ ਨਹੀਂ ਚੇਤੇ ਹੋਣਾ ਕਿ ਨਹੀਂ, ਸ਼ਾਪਿੰਗ ਕਰਨ ਆਏ ਸੀ ਭਾਬੀ ਨਾਲ।
ਮੈਨੂੰ ਸਾਨੂੰ ਮਿਲੇ ਸੀ ਬਰਨਾਲੇ।
ਹਾਂ, ਮਿਲਿਆ ਨਹੀਂ ਸੀ, ਲਾਈਕ ਤੁਸੀਂ ਉਦੋਂ ਕਰ ਰਹੇ ਸੀ ਸ਼ਾਪਿੰਗ, ਉਦੋਂ ਮੈਂ ਆਪਣੇ ਇੱਥੋਂ ਦੀ ਸ਼ਾਪਿੰਗ ਕਰ ਰਿਹਾ ਸੀ।
ਅੱਛਾ, ਸ਼ੁਕਰੀਆ। ਕਿੰਨਾ ਟਾਈਮ ਹੋ ਗਿਆ?
ਮੈਨੂੰ ਜਸਟ ਦੋ ਮਹੀਨੇ ਹੋਏ
ਦੋ ਮਹੀਨੇ। ਕੰਮ ਕਾਰ ਵਧੀਆ ਚੱਲੀ ਜਾਂਦਾ?
ਆ, ਮਾਲਕ ਦੀ ਮਿਹਰ ਆ।
ਚਲੋ ਸ਼ੁਕਰੀਆ, ਮਿਲਦੇ ਹਾਂ ਜੀ।
ਠੀਕ ਹੈ ਭਾਈ, ਓਕੇ।
ਓਕੇ ਬਾਈ ਜੀ, ਓਕੇ। ਆਏ ਨਾ ਬ੍ਰਿਜ ਦੇ ਥੱਲੋਂ ਦੀ ਆਹ ਜਾਂਦੀਆਂ ਆਹ ਪੁਲ ਦੇ, ਹੁਣ ਅਸੀਂ ਬਿਲਕੁਲ ਹੇਠਾਂ ਖੜੇ ਆ, ਪੁਲ ਦੇ ਥੱਲੋਂ ਦੀਆਂ ਗਲੀਆਂ ਜਾਂਦੀਆਂ, ਉਹ ਪਰਾਂ ਉਧਰਲੇ ਪਾਸੇ ਗਲੀਆਂ ਨੇ, ਉਹਨਾਂ 'ਚ ਤੁਸੀਂ ਜਾ ਸਕਦੇ ਹੋ ਤੇ ਦੇਖ ਸਕਦੇ ਹੋ। ਹੈ ਮੈਂ ਕਿਹਾ ਕਈ ਲੋਕ ਕਹਿੰਦੇ ਹੁੰਦੇ ਆ ਵੀ ਸਾਡੇ ਕਰਮਾਂ 'ਚ ਕਿੱਥੇ ਆਏ ਪੁਲ ਦੇਖਣਾ ਜਾਂ ਹੋਰ ਦੇਖਣਾ, ਇਹ ਚੀਜ਼ਾਂ ਦੇਖਣੀਆਂ। ਤੇ ਇਹ ਦੇਖੋ ਕਿੰਨੇ ਕਿੰਨੇ ਆਪਾਂ ਕਿੰਨੇ ਪੰਜਾਬੀਆਂ ਨੂੰ ਮਿਲਦੇ ਹਨਾ ਐਤਕੀ, ਬਹੁਤ ਬਹੁਤ ਲੋਕ ਆਪਣੇ ਹਨਾ।
ਪਰ ਹੁਣ ਤਾਂ ਬਹੁਤ ਸਾਰੇ ਬਣੇ ਆ। ਲਾਸਟ ਈਅਰ ਨਾਲ ਐਤਕੀ ਜ਼ਿਆਦੇ ਆ।
ਐਂਡ ਆਪਾਂ ਮੰਡੇ ਆਇਆਂਗੇ
ਹਾਂ ਨਾ, ਵੀਕ ਡੇ ਆ, ਬਹੁਤ ਪੰਜਾਬੀ ਆ ਯਾਰ ਘੁੰਮਣ ਫਿਰਨ, ਟੂਰਿਸਟ ਕਿੰਨੇ ਆਏ ਹੋਏ ਆ।
ਆਪਾਂ ਨੂੰ ਕਿੰਨੇ ਜਾਣੇ ਮਿਲੇ ਸੀ?
ਇਹ ਤਾਂ ਬਾਈ ਕੰਮ ਵਾਲੇ ਸੀ, ਵੈਸੇ ਟੂਰਿਸਟ ਵੀ ਬਹੁਤ ਲੋਕ ਆਉਂਦੇ।
ਕਿਉਂਕਿ ਹੁਣ ਸਮਰ ਹੌਲੀਡੇਜ਼ ਨੇ ਨਾ, that's why as well.
ਹਾਂਜੀ, ਛੁੱਟੀਆਂ ਤਾਂ ਕਰਕੇ ਆ। ਵਲੌਗ ਦਾ ਤਾਂ ਮੈਨੂੰ ਹੁਣ ਤੱਕ ਪਤਾ ਨਹੀਂ ਵੀ ਕਿੰਨਾ ਕੁ ਲੰਘਿਆ ਹੋਣਾ, ਪਰ ਢਾਈ ਘੰਟਿਆਂ 'ਚ ਅਸੀਂ ਇੱਥੇ ਆਏ ਆ ਪੁਲ ਜੇ ਕੋਲੇ। ਇਹ ਨਾ ਜਿਵੇਂ ਆਈਫਲ ਟਾਵਰ ਤੋਂ ਬਹੁਤ ਦੂਰ ਤੋਂ ਦੇਖਣਾ ਫਰਾਂਸ 'ਚ, ਇਹ ਵੀ ਬਹੁਤ ਦੂਰ ਤੋਂ ਦਿਖਣ ਲੱਗ ਜਾਂਦਾ ਹੈਗਾ, ਤੇ ਪਰ ਇਹਦੇ ਨੇੜੇ ਆਉਣ ਨੂੰ, ਵਿਊ ਦੇਖਣ ਨੂੰ ਇਹਨੂੰ ਟਾਈਮ ਲੱਗ ਜਾਂਦਾ ਹੈਗਾ। ਇੰਨੇ ਕੁ ਜ਼ਿਆਦਾ ਪੰਜਾਬੀ ਇੱਥੇ ਆਪਣੇ ਘੁੰਮਦੇ ਫਿਰਦੇ ਦੇਖੇ ਜਾ ਸਕਦੇ ਨੇ। ਹਾਂਜੀ
ਮੈਂ ਕਿਹਾ ਨਹੀਂ, ਸਾਰੇ ਜਾਣੇ ਕਹਿਣਗੇ ਵਧੀਆ ਤੁਸੀਂ ਦੱਸਤਾ ਵੀ ਇੰਨੇ ਘੰਟੇ ਤੋਂ ਤੁਰੇ ਫਿਰਦੇ ਨੇ, ਵੀ ਇਹ ਪੰਜ ਕੁ ਮਿੰਟਾਂ ਬਾਅਦ ਹੀ ਖਾਣ ਬਹਿ ਜਾਂਦੇ ਨੇ।
ਹਾਂਜੀ। ਤੇ ਬਾਕੀ ਇਹ ਨਾ ਦੂਰੋਂ ਜਿਵੇਂ ਤੁਹਾਨੂੰ ਦੱਸਿਆ ਵਾਕ ਕਰਨ ਨੂੰ ਬਣਿਆ ਹੋਇਆ ਨਾ, ਤੇ ਫਿਰ ਲੋਕੀ ਮਤਲਬ ਟਾਈਮ ਸਪੈਂਡ ਕਰਦੇ ਆ। ਕੁਛ ਐ ਜਵਾਕ ਨਾ ਕਿਤੇ ਕਿਤੇ ਖੜ ਜਾਣਾ, ਕਦੇ ਕਿਤੇ ਖੜ ਜਾਣਾ। ਹੁਣ ਉੱਪਰਲੇ ਪਾਸੇ ਚੱਲਦੇ ਆ।
ਅਸਲ 'ਚ Punjabi Travel Couple ਦੀ ਰੀਅਲ ਟਰੈਵਲਿੰਗ ਹੁਣ ਸਟਾਰਟ ਹੋਈ ਹੈਗੀ। ਹੁਣ ਤੁਹਾਨੂੰ raw footage behind the scene ਆਪਾਂ ਸ਼ੋਅ ਕਰ ਦਿਆਂਗੇ ਕਿ ਐਕਚੁਅਲ 'ਚ ਕੀ ਐਕਸਪੀਰੀਅੰਸ ਹੈਗਾ ਬੇਬੀ ਨਾਲ ਟਰੈਵਲ ਕਰਨ ਦਾ,
ਮੈਨੂੰ ਐ ਸਮਝ ਨਹੀਂ ਆਉਂਦਾ ਵੀ ਜਿਵੇਂ ਇਹਨਾਂ ਨੇ ਇੰਨੇ ਇੱਥੇ ਉਹ ਨਹੀਂ ਦਿੱਤੇ ਹੋਏ ਆ ਨਾ ਲਿਫਟ ਵਗੈਰਾ, ਗੋਰੇ ਕਿਵੇਂ ਕਰਦੇ ਹੋਣਗੇ ਐਡਜਸਟ?
ਇਹਨਾਂ ਨੂੰ ਇਹਨਾਂ ਨੂੰ
ਜਿੱਦਾਂ ਆਪਾਂ ਕਰਦੇ ਆ।
ਸੇਮ ਉਹ ਵੀ ਚੱਕ ਚੱਕ ਚੜਾਉਂਦੇ ਹੋਣਗੇ।
ਯਾ,
ਲਿਫਟਾਂ ਲਿਫਟਾਂ ਦੇਣੀਆਂ ਚਾਹੀਦੀਆਂ ਯਾਰ, ਇੱਥੇ ਲਿਫਟ ਨਹੀਂ ਦਿੱਤੀ ਹੋਈ ਇਹਨਾਂ ਨੂੰ। ਚਲੋ ਓਏ ਆਹ ਤਾਂ ਲੱਗਿਆ ਫਾਰ ਅਸਿਸਟੈਂਟ ਫੋਨ ਦਿੱਤਾ ਹੋਇਆ।
ਹਾਲ ਹੀ ਆ ਬਸ, ਲਿਫਟ ਵਗੈਰਾ ਤਾਂ ਨਹੀਂ ਹੈਗੀ।
ਹੁਣ ਆਪਾਂ ਬਿਲਕੁਲ ਉੱਪਰ ਆ ਗਏ, ਟਾਵਰ ਆਫ ਲੰਡਨ।
ਸਮਾਨ ਨਾ ਸਿੱਟ ਦਿਓ। ਓ ਮਾਈ ਗॉड,
ਹਾਂਜੀ, ਦਿਓ ਰਿਵਿਊਜ਼।
ਫਾਈਨਲੀ ਲਟੋਪਿੰਗ ਹੋਣ ਤੋਂ ਬਾਅਦ ਉੱਪਰ ਆ ਗਏ।
ਇਹਦੇ ਰਣਜਿੰਦ ਨੇ ਮੇਰੇ ਵਾਲ ਪੱਟ ਪੱਟ ਮੂੰਹ ਭੰਨਤਾ।
ਜਦੋਂ ਨਾ ਸਾਡੇ ਰਣਜਿੰਦਰ ਵੱਡੇ ਹੋ ਗਏ, ਇਹਨਾਂ ਨੂੰ ਦੱਸਿਆ ਕਰਾਂਗੇ ਭਾਈ ਤੁਹਾਨੂੰ ਬਹੁਤ ਔਖੇ ਲੰਡਨ ਵਾਲਾ ਬ੍ਰਿਜ ਦਿਖਾਇਆ ਸੀਗਾ।
ਸੌਖਾ ਨਹੀਂ ਦੇਖਿਆ। ਸੁਖਵੀਰ ਚਾਚਾ ਜੀ, ਸਾਹ ਨਹੀਂ ਚੜਿਆ?
ਸਾਹ ਚੜਿਆ, ਪਰ ਮੈਂ ਦਿਖਾ ਨਹੀਂ ਰਿਹਾ।
ਸਾਹ ਚੜਿਆ ਕਹਿੰਦੇ, ਪਰ ਮੈਂ ਦਿਖਾ ਨਹੀਂ ਰਿਹਾ।
ਫਿਰ ਸੁਖਵੀਰ ਨੇ ਇਹ ਕਿਹਾ ਕਰਨਾ ਵੀ
ਨਹੀਂ ਫਿਰ ਕਹਿਣਗੇ
ਕਹਿਣਗੇ ਮੁੰਡੇ ਦਾ ਸਾਹ ਚੜਦਾ, ਯੰਗ ਨਹੀਂ ਹੈਗਾ। ਚਲੋ ਚੱਲੀਏ ਅੱਗੇ। ਲਓ ਜੀ, ਹੁਣ ਭੂਆ ਜੀ ਡਿਊਟੀ ਤੇ ਸਟਾਲਰ ਰੋੜਨ ਦੇ, ਤੇ ਤੁਹਾਨੂੰ ਦਿਖਾਉਣੇ ਆ ਜਿਹੜਾ ਉੱਪਰਲੇ ਪਾਸਿਓਂ ਜੀ ਬ੍ਰਿਜ ਕਿਹੋ ਜਿਹਾ। ਲੋਕ ਵੀ ਆ ਦੇਖੋ, ਆਪਦੇ ਸੂਟਕੇਸ ਵਗੈਰਾ ਇੱਥੋਂ ਹੀ ਚੱਕ ਚੱਕ ਕੇ ਹੀ ਚੜ੍ਹਦੇ ਆ। ਇਹ ਉੱਪਰ ਔਖਾ ਯਾਰ, ਲਿਫਟਾਂ ਲਾਉਣੀਆਂ ਚਾਹੀਦੀਆਂ ਯਾਰ, ਹਨਾ?
Yeah, for
ਆਹ ਲਾਈਆਂ ਕਾਹਤੋਂ ਨਹੀਂ ਹੋਈਆਂ? ਗਲਤ ਹੈ ਗੱਲ। ਇਹ ਹੈ ਜੀ ਲੰਡਨ ਵਾਲਾ ਪੁਲ ਉੱਪਰਲੇ ਪਾਸਿਓਂ।
ਤੁਹਾਨੂੰ ਯਾਦ ਹੈ ਜਦੋਂ ਤੁਸੀਂ ਲਾਸਟ ਟਾਈਮ ਆਏ ਸੀਗੇ, ਤੁਹਾਡਾ ਪਹਿਲਾ ਰਿਐਕਸ਼ਨ ਸੀਗੇ, ਵਾਓ, ਓ ਮਾਈ ਗॉड, ਇਸ ਵਾਰੀ ਤਾਂ ਸਾਹ ਸੁੱਕਿਆ ਹਨਾ।
ਹਾਂ,
ਇਸ ਵਾਰੀ ਤਾਂ ਰਿਐਕਸ਼ਨ ਦੇਖਾ ਹੀ ਨਹੀਂ।
ਐਤਕੀ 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 ਅਸੀਂ ਨਹੀਂ ਨਹੀਂ ਇਹ ਗੱਲ ਸੰਦੀਪ ਹੈਗੀ ਆ, ਫਸਟ ਇੰਪ੍ਰੈਸ਼ਨ ਫਸਟ ਹੀ ਹੁੰਦਾ।
ਨਹੀਂ, ਪਿਛਲੀ ਵਾਰੀ ਰਿਪਨ ਸੰਦੀਪ ਮੈਨੂੰ ਯਾਦ ਕਰਾ ਰਹੀ ਸੀ, ਆ ਜਿਹੜੀਆਂ ਲਾਲ ਜਿਹੀਆਂ ਮੱਸਾਂ ਨਹੀਂ ਹੈਗੀਆਂ, ਤੇ ਇਹ ਨਾ ਅਸੀਂ ਮਤਲਬ ਇੰਨੀਆਂ ਘਸਾਈਆਂ ਨਾ, ਮੈਂ ਫੋਟੋ ਖਿੱਚ ਖਿੱਚ ਬੌਲੀਆਂ ਕਰਤੀਆਂ, ਐਤਕੀ ਕੋਈ ਐਕਸਪ੍ਰੈਸ਼ਨ ਹੀ ਨਹੀਂ ਹੈਗਾ।
ਹਾਂਜੀ ਹਾਂਜੀ ਹਾਂ, ਕਿਸੇ ਵੀ ਜਗ੍ਹਾ ਤੇ ਜਦੋਂ ਜਾਂਦੇ ਨਾ ਪਹਿਲੀ ਵਾਰੀ, ਪਹਿਲਾ ਇੰਪ੍ਰੈਸ਼ਨ ਪਹਿਲਾ ਹੀ ਹੁੰਦਾ। ਇਹ ਤਾਂ ਇੱਕ ਅਸੀਂ ਇੰਗਲੈਂਡ ਆਏ ਸੀਗੇ ਤੇ ਰਣਜੀਤ ਦੀ ਯਾਦ ਨੂੰ ਆ ਗਏ। ਤੁਹਾਨੂੰ ਦੱਸਾਂ ਸਹੀ ਵੀ ਚੱਲ ਨਿਆਣੇ ਦੀ ਯਾਦਗਾਰ ਬਣ ਜਾਂਦੀ ਹੈ। ਮੈਂ ਕਿਹਾ ਖੁਸ਼ੀ, ਐਤਕੀ ਤਾਂ ਆਪਾਂ ਰਣਜੀਤ ਦੀ ਯਾਦ ਨੂੰ ਆ ਗਏ ਵੀ ਯਾਦਗਾਰ ਬਣ ਜੂ ਵੀ ਮੈਂ ਚੱਲ ਗਏ ਹੋਏ ਆ, ਹਨਾ।
ਹਾਂਜੀ, ਮੇਨ ਤਾਂ ਆਪਾਂ ਰਣਜਿੰਦ ਲਈ ਆਏ ਆ ਬਸ ਇਹਦੇ।
ਹਾਂਜੀ, ਅਦਰਵਾਈਜ਼ ਸਾਡਾ ਕੋਈ ਪਲਾਨ ਨਹੀਂ ਸੀਗਾ ਆਉਣ ਦਾ।
ਪਰ ਵੈਸੇ ਇਹ ਜਗ੍ਹਾ ਹੀ ਇਹੀ ਜਿਹੀ ਆ, ਮੈਨੂੰ ਤਾਂ ਐਂ ਲੱਗਦਾ ਮੈਨੂੰ ਤਾਂ ਜੇ ਵੀਹ ਵੀਹ ਸਾਲ ਹੋਰ ਲਿਆਉਂਦੇ ਰਹੋ ਮੈਂ ਤਾਂ ਵੀ ਆ ਜਾਊਂ। ਲੰਡਨ ਤਾਂ ਮੈਨੂੰ ਬਹੁਤ ਪਸੰਦ ਆ, ਲੰਡਨ ਤੇ ਪੈਰਿਸ।
ਮੈਨੂੰ ਨਿਊਯਾਰਕ,
ਰਿਪਨ ਨੂੰ ਹਮੇਸ਼ਾ ਤੋਂ ਹੀ ਅਮਰੀਕਾ ਦਾ ਵੱਧ ਚਾਅ ਸੀ, ਮੈਨੂੰ ਹਮੇਸ਼ਾ ਤੋਂ ਇੰਗਲੈਂਡ ਦਾ ਵੱਧ ਚਾਅ ਸੀਗਾ।
ਖੁਸ਼ੀ ਨੂੰ ਇੰਗਲੈਂਡ ਵੱਧ ਸੋਹਣਾ ਲੱਗਦਾ, ਮੈਨੂੰ ਅਮਰੀਕਾ। ਹਾਂ, ਸਾਹਮਣੇ ਪੁਲ ਦੇ ਇੰਗਲੈਂਡ ਦਾ ਫਲੈਗ ਲੱਗਿਆ ਹੋਇਆ, ਇਹੋ ਜਿਹਾ ਝੰਡਾ ਇੰਗਲੈਂਡ ਦਾ। ਇੰਗਲੈਂਡ ਤੇ ਯੂਕੇ ਇਹਨਾਂ ਦੇ ਅਲੱਗ-ਅਲੱਗ ਫਲੈਗ ਆ ਦੋਵਾਂ ਦੇ। ਤੇ ਨਟ ਬੋਲਟ ਦੇਖੋ ਤੁਸੀਂ ਕਿੰਨੇ ਮਜ਼ਬੂਤੀ ਨਾਲ ਲਾਏ ਆ। ਐਵੇਂ ਨਹੀਂ ਗੱਲਾਂ ਹੁੰਦੀਆਂ ਲੰਡਨ ਬ੍ਰਿਜ ਦੀਆਂ। ਲੋਹਾ ਪੁਰਾਣਾ ਤੇ ਪੂਰਾ ਜਾਨਦਾਰ ਲੱਗਿਆ ਹੋਇਆ ਇਹਨੂੰ। ਅਠਾਰਾਂ ਸੌ ਕੁਛ ਦਾ ਬਣਿਆ ਹੋਇਆ ਇਹ, ਮਤਲਬ ਡੇਢ ਸੌ ਸਾਲ ਦਾ ਹੋ ਹੀ ਗਿਆ ਤੇ ਡੇਢ ਸੌ ਸਾਲ ਪੁਰਾਣਾ ਬ੍ਰਿਜ ਹੈ। ਤੇ ਕਹਿੰਦੇ ਵੀ ਬਸ ਵੀ ਬਣਾਇਆ ਇਹਨੂੰ ਕੋਈ ਪਰਪਸ ਖਾਸ ਹੈ ਨਹੀਂ ਸੀ ਇਹਦਾ, ਮੇਨ ਆਈਕਨ ਕਰਕੇ ਬਣਾਇਆ ਸੀ ਵੀ ਕਹੀ ਜੀ ਚੀਜ਼ ਹੋਵੇ ਜਿਹੜਾ ਪਛਾਣ ਬਣ ਜੇ। ਤੇ ਉਹ ਤੋਂ ਬਾਅਦ ਚ ਪਛਾਣ ਵੀ ਬਣਿਆ ਇਹ ਪੂਰੀ, ਹਨਾ ਸੁਖਵੀਰ?
ਹਾਂਜੀ ਹਾਂਜੀ, ਆਈਕਨ ਕਰਕੇ।
ਆਈਕਨ ਕਰਕੇ ਬਣਾਇਆ ਸੀ ਨਾ ਇਹ, ਵੀ ਮੇਨ ਉਹ ਰਹੇ ਦੁਨੀਆ 'ਚ, ਜਿਵੇਂ ਆਈਫਲ ਟਾਵਰ ਬਣਿਆ, ਆਈਕਨ ਕਰਕੇ ਬਣਾਇਆ ਸੀਗਾ ਜੀ ਵੀ ਪਛਾਣ ਰਹੇ ਦੁਨੀਆ 'ਚ।
ਹਾਂਜੀ ਹਾਂਜੀ ਹਾਂਜੀ।
ਵਾ ਪਛਾਣ ਇਹਨੇ ਇਹੀ ਜੀ ਬਣਾਈ, ਹੁਣ ਪੂਰੀ ਦੁਨੀਆ ਲੰਡਨ ਬ੍ਰਿਜ ਨੂੰ ਜਾਣਦੀ ਹੈ।
ਬਿਲਕੁਲ ਸੈਂਟਰ ਦੇ ਵਿੱਚ ਪਹੁੰਚ ਗਏ ਹੁਣ ਅਸੀਂ ਬ੍ਰਿਜ ਦੇ। ਆਹ ਹਿੱਸਾ ਜਿਹੜਾ ਸੈਂਟਰ ਵਾਲਾ, ਇਹ ਉੱਪਰਲੇ ਪਾਸੇ ਚੱਕਿਆ ਜਾਂਦਾ ਹੁੰਦਾ। ਅੱਜ ਭੀੜ ਬਹੁਤ ਆ ਯਾਰ। ਤੇ ਆਹ ਜਗ੍ਹਾ ਹੈਗੀ, ਇਹ ਜਗ੍ਹਾ ਵਿਚਾਲੋਂ ਉੱਪਰ ਚੱਕ ਦਿੰਦੇ ਆ, ਟ੍ਰੈਫਿਕ ਖੜ ਜਾਂਦੀ ਆ ਤੇ ਥੱਲੋਂ ਦੀ ਸ਼ਿਪ ਸ਼ਿਪ ਉਵੇਂ ਲੰਘ ਜਾਂਦੇ ਆ। ਲੰਡਨ ਦੀ ਗੱਲਬਾਤ ਹੀ ਕੁਝ ਹੋਰ ਆ। ਜਿਹੜਾ ਨਾ ਉਹ ਉੱਪਰਲੇ ਪਾਸੇ ਤੁਸੀਂ ਦੇਖ ਰਹੇ ਹੋ, ਉਹਦੇ ਤੇ ਆਪਾਂ ਵਾਕ ਵੀ ਕਰ ਸਕਦੇ ਆ ਤੇ ਲੰਡਨ ਬ੍ਰਿਜ ਵਾਕ ਉਹਨੂੰ ਕਹਿੰਦੇ ਆ। ਜਿਵੇਂ ਦੁਬਈ 'ਚ ਦੁਬਈ ਫਰੇਮ ਉੱਪਰ ਬਣਿਆ ਹੋਇਆ ਨਾ, ਦੁਬਈ ਫਰੇਮ ਦੇ ਉੱਪਰ ਚੜ੍ਹ ਕੇ ਦੇਖ ਸਕਦੇ ਹੋ ਤੇ ਇਹਦੇ ਉੱਪਰ ਵੀ ਤੁਰ ਫਿਰ ਸਕਦੇ ਹੋ। ਮੇਰੇ ਖਿਆਲ 'ਚ ਦਸ ਪਤਾ ਨਹੀਂ ਵੀਹ ਪਾਉਂਡ ਦੀ ਟਿਕਟ ਆ, ਜ਼ਿਆਦਾ ਕੋਈ ਮਹਿੰਗਾ ਵੀ ਨਹੀਂ। ਤੇ ਪਰ ਅਸੀਂ ਇਹਦੇ ਰਿਵਿਊਜ਼ ਪੜ੍ਹੇ ਸੀ, ਕਹਿੰਦੇ ਉੱਪਰਲੇ ਪਾਸਿਓਂ ਕੋਈ ਸ਼ੀਸ਼ੇ, ਕਹਿੰਦੇ ਸ਼ੀਸ਼ੇ ਗਲਾਸ ਸਾਫ਼ ਨਹੀਂ ਹੈ, ਕਹਿੰਦੇ ਵੇਸਟ ਆਫ ਮਨੀ ਹੈ। ਤਾਂ ਕਰਕੇ ਸਾਨੂੰ ਐ ਸੀਗਾ ਵੀ ਛੱਡ ਪਰੇ, ਕੀ ਕਰਾਂਗੇ। ਨਹੀਂ ਅਦਰਵਾਈਜ਼ ਜਿਹਨੂੰ ਇੰਟਰਸਟਿਡ ਆ ਜਿਹੜਾ ਬੰਦਾ ਉੱਪਰੋਂ ਦੇਖ ਸਕਦਾ ਇਹਨੂੰ। ਇੱਥੇ ਇਹਦਾ ਟਿਕਟ ਕਾਊਂਟਰ ਹੈ, ਲਿਖਿਆ ਐਕਸਪਲੋਰ ਇਨਸਾਈਡ ਟਾਵਰ ਬ੍ਰਿਜ ਤੇ ਇਹਨਾਂ ਨੇ ਲਿਖਿਆ ਰੀਜ਼ਨਸ ਟੂ ਵਿਜ਼ਿਟ, ਕਿਉਂ ਵਿਜ਼ਿਟ ਕਰਨਾ ਚਾਹੀਦਾ। ਉੱਪਰੋਂ ਇਹੋ ਜਿਹਾ ਵਿਊ ਦਿਖਦਾ। ਆ ਦੇਖੋ ਗਲਾਸ ਵਾਕ ਸਾਰਾ ਤੁਹਾਨੂੰ ਦਿਖਾਇਆ ਹੈਗਾ। ਨਾਰਥ ਟਾਵਰ ਆ, ਸਾਰਾ ਡਿਟੇਲ ਇੱਥੇ ਲੱਗੀ ਹੋਈ ਹੈ ਤੇ ਇੱਥੋਂ ਤੁਸੀਂ ਟਿਕਟਸ ਬੁੱਕ ਕਰ ਸਕਦੇ ਹੋ। ਆਹ ਦੇਖੋ, ਅਠਾਈ ਪਾਉਂਡ ਹੈ ਟਿਕਟ, ਫੈਮਿਲੀ ਟਿਕਟ, ਤੇ ਜੇ ਅਸੀਂ ਤਿੰਨਾਂ ਹੀ ਲੈਣੀ ਹੁੰਦੀ ਤਾਂ ਅਠਾਈ ਪਾਉਂਡ ਸੀਗੀ, ਮਤਲਬ ਰਣਜਿੰਦ ਨਾਲ ਸਾਰੇ ਜਾਣਿਆਂ ਦੀ ਹੈਗੀ ਸੀ ਤਰਤਾਲੀ। ਬਸ ਉਹੀ ਦਸ ਕੁ ਪਾਉਂਡ ਇੱਕ ਜਾਣੇ ਦੀ ਟਿਕਟ ਪਈ। ਪਰ ਥੱਲੋਂ ਦੇਖ ਲਓ ਵਧੀਆ ਹੈਗਾ। ਪਹਿਲਾਂ ਰਿਵਿਊਜ਼ ਵਗੈਰਾ ਪੜ੍ਹ ਲਏ ਤਾਂ ਕਰਕੇ ਉਵੇਂ।
ਹੂੰ
ਹਾਂ ਆ ਨਾ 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 ਨਾ, ਇੰਨੀ ਸੋਹਣੀ ਜਗ੍ਹਾ ਤੇ ਲੈ ਕੇ ਆਇਆ ਰਣਜਿੰਦ ਤਾਂ ਵੀ ਚੀਕਾਂ ਮਾਰੀ ਜਾਂਦੀਆਂ ਹੈ।
ਹਜੇ ਉਹਨੂੰ ਵੈਲਿਊ ਨਹੀਂ ਨਾ ਪਤਾ ਇੰਨੀ ਸੋਹਣੀ ਜਗ੍ਹਾ ਦੀ।
ਹਾਂ, ਆਓ ਚਲੀਏ, ਆ ਚਲੀਏ, ਚੰਗਾ ਚਲੀਏ।
ਚਲੋ ਡੈਡੀ ਤੇ ਡੈਡੀ ਦੀ ਧੀ ਚਲੇ ਗਏ, ਆਪਾਂ ਵੀ ਚੱਲੀਏ। ਪਾਰਟੀ ਗੈਂਗ ਪਿੱਛੇ ਰਹਿ ਗਈ ਸੀ। ਦੇਖੋ ਦੇਖੋ, ਦੋਨੇ ਜਣੇ ਇੰਨੇ ਮਸਤ ਨੇ, ਸਾਨੂੰ ਕਿਸੇ ਨੇ ਨਹੀਂ ਕਿਹਾ ਵੀ ਆ ਜਾਓ, ਸਾਨੂੰ ਫੋਲੋ ਕਰੋ। ਜੇ ਆਪਾਂ ਇਹਨਾਂ ਨੂੰ ਨਾ ਬੁਲਾਈਏ ਸੰਦੀਪ, ਇਹਨਾਂ ਨੇ ਨੀ ਪਿੱਛੇ ਮੁੜ ਕੇ ਦੇਖਣਾ।
ਹੁਣ ਇਹਨਾਂ ਦੀਆਂ ਆਪਣੀਆਂ ਗੱਲਾਂ ਨੇ ਬਸ।
ਹੁਣ ਅਸੀਂ ਆਏ ਹਾਂ ਜੀ ਬ੍ਰਿਜ ਦੇ ਨੇੜੇ, ਜਿੰਨੀਆਂ ਇਹ ਪੁਰਾਣੀਆਂ ਗਲੀਆਂ ਲੰਡਨ ਦੀਆਂ, ਤੇ ਇਹ ਤੁਹਾਨੂੰ ਦਿਖਾਉਣੇ ਆ ਤੇ ਇੱਥੇ ਕੀ ਕੁਝ ਦੇਖਣ ਵਾਲਾ। ਦੇਖੋ, ਇੱਥੋਂ ਵਾਈਬ ਆਉਂਦੀ ਇੱਕ ਸ਼ਹਿਰ ਦੀ। ਇਹ ਏਰੀਆ ਨਾ, ਜਿਵੇਂ ਤੁਹਾਨੂੰ ਮੈਂ ਦੱਸਦਾ ਰਿਹਾ ਕਿ ਕਾਫੀ ਜ਼ਿਆਦਾ ਪੁਰਾਣਾ ਹੈ। ਤੁਹਾਨੂੰ ਇੱਥੋਂ ਦਾ ਜਿਹੜਾ ਆਰਕੀਟੈਕਟ ਹੈ, ਉੱਥੋਂ ਹੀ ਪਤਾ ਲੱਗਦਾ ਹੈ। ਮਤਲਬ ਇੱਥੋਂ ਦੀਆਂ ਜਿਹੜਾ ਬਿਲਡਿੰਗਾਂ, ਇਮਾਰਤਾਂ, ਕੋਈ ਵੀ ਨਵੀਂ ਚੀਜ਼ ਨਹੀਂ ਇੱਥੇ ਬਣੀ ਹੋਈ। ਤੇ ਨਾ ਹੀ ਇੱਥੇ ਜਿਹੜਾ ਸੈਂਟਰਲ ਲੰਡਨ ਹੈ, ਇੱਥੇ ਗੱਡੀਆਂ ਗੁੱਡੀਆਂ ਬਾਹਰਲੀਆਂ ਅਲਾਊਡ ਨਹੀਂ ਹੈਗੀਆਂ, ਕੁਝ ਵੀ ਬਾਹਰੋਂ ਨਹੀਂ ਲਿਆ ਸਕਦੇ। ਪੁਰਾਣੇ ਘਰ। ਸੰਦੀਪ, ਆ ਕੀ ਆ? ਇਹ ਘਰ ਹੈ ਲੋਕਾਂ ਦੇ? ਇਹ ਘਰ ਹੈ ਲੋਕਾਂ ਦੇ?
ਇਹ ਸ਼ਾਪਸ ਨੇ ਉੱਪਰ ਲੋਕਾਂ ਦੇ, ਜਿੱਦਾਂ ਅਪਾਰਟਮੈਂਟਸ ਵੀ ਨੇ, ਨਹੀਂ ਤਾਂ ਥੱਲੇ ਜਿੱਦਾਂ ਸ਼ਾਪਸ ਵਗੈਰਾ, ਬਿਜ਼ਨੈਸਸ।
ਨਹੀਂ ਨਹੀਂ, ਸ਼ਾਪ ਅਪ। ਹਾਂ, ਅੱਛਾ, ਸ਼ਾਪਸ, ਠੀਕ ਆ। ਆਹ ਤਾਂ ਜਿਵੇਂ ਸਟਾਰਬਕ ਆ ਗਿਆ ਨਾ।
ਹਾਂਜੀ, ਯਾ
ਹਾਂ, ਇੱਕ ਪਾਸੇ ਉਹ ਬਣੇ ਹੋਏ ਤੇ ਉੱਪਰਲੇ ਪਾਸੇ ਲੋਕ ਰਹਿੰਦੇ ਆ।
ਉੱਪਰ ਲੋਕਾਂ ਦੇ, ਹਾਂਜੀ, ਜਿੱਦਾਂ ਲਾਈਕ ਕਈਆਂ ਨੇ ਹੋਟਲ ਬਣਾਏ ਹੋਏ ਆ ਹਨਾ, ਜਾਂ ਜਾਂ ਫਿਰ ਲੋਕ।
ਓਕੇ, ਵਿਊ ਦੇਖਣ ਲਈ ਹੈ ਨਾ।
ਹਾਂਜੀ ਹਾਂਜੀ।
ਇਹੋ ਜਿਹੀਆਂ ਸ਼ਾਪਸ ਆਈਆਂ ਨੇ ਜੀ ਨੇੜੇ, ਸੋਵੀਨੀਅਰ ਸ਼ਾਪਸ ਨੇਗੀਆਂ ਗਲੀਆਂ ਦੇ ਵਿੱਚ ਹੀ।
ਕਿੰਨੀ ਕਿਊਟ ਆ ਗਈ।
ਹੂੰ, ਕਿੰਨਾ ਕੁਛ ਹੈ ਮੈਨੂੰ।
ਉਹ ਤਾਂ ਇਸ ਤੋਂ ਇੱਦਾਂ ਪਤਾ ਲੱਗਦਾ ਕਿੰਨੀ ਡਿਵੈਲਪਮੈਂਟ ਹੋ ਗਈ। ਪਹਿਲਾਂ ਕਿੰਨੇ ਨੀਵੇਂ ਸੀ ਨਾ,
ਇਹ ਤਾਂ ਹੈਗੇ ਆ।
ਹਾਂ,
ਜਿੱਦਾਂ ਕਿ ਆਪਾਂ ਟਾਈਮ ਦੇ ਨਾਲ ਚੀਜ਼ ਹਰ ਇੱਕ ਚੀਜ਼ ਨੂੰ ਚੱਕਿਆ ਨਹੀਂ ਜਾਂਦਾ, ਲਾਈਕ ਬਿਲਡਿੰਗਸ ਵਗੈਰਾ ਨੂੰ ਵੀ।
ਹੂੰ ਹੂੰ
ਇੱਥੇ ਦੇਖੋ ਪਹਿਲਾਂ ਕਿੰਨਾ ਕਿੰਨਾ ਸੀਗਾ, ਨੀਵਾਂ ਸੀਗਾ।
ਆ ਵੀ ਪਹਿਲਾਂ ਨੀਵਾਂ ਸੀ, ਹੁਣ ਆਲਾ ਦੁਆਲਾ ਕਿੰਨਾ ਉੱਚਾ ਹੋ ਗਿਆ।
ਹਾਂਜੀ, ਯਾ।
ਹਾਂ, ਸਹੀ ਹੈ। ਜਿਹੜੀ ਨਾ ਪਿਛਲੇ ਪਾਸੇ ਤੁਸੀਂ ਜਗ੍ਹਾ ਦੇਖ ਰਹੇ ਹੋ, ਇਹ ਸਾਰੀ ਕਿਸੇ ਸਮੇਂ ਪੋਰਟ ਹੁੰਦੀ ਸੀਗੀ, ਮਤਲਬ ਬੰਦਰਗਾਹ, ਕਿਉਂਕਿ ਜਦੋਂ ਪਹਿਲਾਂ ਹਵਾਈ ਜਹਾਜ਼ ਹੈ ਨਹੀਂ ਸੀਗੇ, ਸਮੁੰਦਰੀ ਜਹਾਜ਼ ਰਾਹੀਂ ਲੋਕ ਆਉਂਦੇ ਜਾਂਦੇ ਸੀ। ਤਾਂ ਲੰਡਨ ਦੀ, ਜਿਵੇਂ ਤੁਹਾਨੂੰ ਦੱਸਿਆ, ਲੰਡਨ ਬ੍ਰਿਜ ਮੇਨ ਅਟਰੈਕਸ਼ਨ ਸੀ, ਸ਼ਹਿਰ ਦਾ ਸੈਂਟਰ ਵੀ ਸੀਗਾ, ਤੇ ਲੋਕ ਲੰਡਨ 'ਚ ਇਹ ਪੁਲ ਦੇ ਕੋਲ ਹੀ ਆ ਕੇ ਉਤਰਦੇ ਸੀਗੇ। ਤੇ ਕਾਫੀ ਟਾਈਮ ਇਹ ਪੋਰਟ ਰਿਹਾ, ਤੇ ਫਿਰ ਸੈਕੰਡ ਵਰਲਡ ਵਾਰ ਦੇ ਦੌਰਾਨ ਇਹ ਮਤਲਬ ਬੰਬ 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 ਸਿੱਟ ਕੇ ਤਬਾਹ ਕਰਤਾ ਸੀਗਾ ਪੂਰਾ। ਤੇ ਉਸ ਤੋਂ ਬਾਅਦ ਚ ਹੁਣ ਅੱਜ ਕੱਲ੍ਹ ਇੱਥੇ ਰੈਸਟੋਰੈਂਟ ਹੈ ਤੇ ਟੂਰਿਸਟ ਅਟਰੈਕਸ਼ਨ ਹੈ। ਲੋਕ ਬ੍ਰਿਜ ਦੇ ਜਿਹੜੇ ਨੇੜੇ ਆਉਂਦੇ ਜਾਂਦੇ ਆ, ਉਹ ਆਪਣਾ ਖਾਣ ਪੀਣ ਕਰਦੇ ਆ, ਆਪਣਾ ਇੰਜੋਇਮੈਂਟ ਕਰਦੇ ਆ। ਤੇ ਕਾਫੀ ਸਾਰੀਆਂ ਹਿਸਟੋਰੀਕਲ ਜਿੰਨੀਆਂ ਚੀਜ਼ਾਂ ਹੈਗੀਆਂ, ਉਹ ਲੰਡਨ ਬ੍ਰਿਜ ਦੇ ਨੇੜੇ ਤੇੜੇ ਤੁਹਾਨੂੰ ਜਾਂ ਟਾਵਰ ਬ੍ਰਿਜ ਦੇ ਨੇੜੇ ਤੇੜੇ ਤੁਹਾਨੂੰ ਮਿਲ ਜਾਣਗੀਆਂ। ਸਟਾਰਬਕ ਪਹੁੰਚ ਗਏ ਕੌਫੀ ਪੀਣ ਦੇ ਲਈ। ਸੁੱਕੇ ਕਦੇ ਲੰਘਦੇ ਨਹੀਂ ਇਹ, ਜਦੋਂ ਰਲ ਜਾਂਦੇ ਆ ਐਨੇ ਜਾਣੇ, ਕਹਿੰਦੇ ਕੌਫੀ ਪੀਣੀ ਆ। ਆਰਡਰ ਸਾਨੂੰ ਇੱਥੇ ਦੇਣਾ ਨਹੀਂ ਆਉਂਦਾ, ਉਹ ਭੂਆ ਜੀ ਨੂੰ ਦੇਣਾ ਆਉਂਦਾ ਹੁੰਦਾ ਆਰਡਰ ਵੀ ਕੀ ਕੁਛ ਸਵਾਦ ਆ ਕੀ ਨਾ।
ਆ ਸਾਡੇ ਰਣਜਿੰਦਰ ਨੂੰ ਨਾ ਕੱਲੀ ਉਹਨਾਂ ਨੇ ਆਈਸ ਪਾ ਕੇ ਦਿੱਤੀ ਹੈ ਇਹਦੇ ਚ ਗਲਾਸ 'ਚ, ਤੇ ਉਹ ਕਹਿੰਦੇ ਆਪਣਾ ਕਿਉਂਕਿ ਇਹ ਦੰਦੀਆਂ ਕੱਢ ਰਹੇ ਆ ਤਾਂ ਕਰਕੇ ਮਤਲਬ ਉਹ ਦੇਖੋ ਗਲਾਸ ਨੂੰ ਨਾ ਉੱਪਰ ਉੱਪਰੋਂ ਚੱਟ ਰਿਹਾ, ਕਿਉਂਕਿ ਉਹ ਰਿਲੈਕਸ ਕਰ ਰਹੇ ਆ ਹਨਾ,
ਜਾਂ ਉਹਨੂੰ ਆਰਾਮ ਮਿਲ ਰਿਹਾ।
ਸੁੰਨ ਹੋ ਜਾਂਦੇ ਨਾ ਬੁੱਟ ਉਹਦੇ ਨਾਲ, ਬੁੱਟ ਸੁੱਜ ਜਾਂਦੇ,
ਆਰਾਮ ਮਿਲ ਰਿਹਾ ਤਾਂ ਕਰਕੇ ਸੰਦੀਪ ਦੇ ਗਲਾਸ ਨੂੰ ਉਹ ਕਰ ਰਹੇ ਸੀ। ਤੇ ਫਿਰ ਇਹ ਕਹਿੰਦੇ ਵੀ ਆ ਆਈਸ ਲੈ ਲਓ ਤੁਸੀਂ, ਇਹ ਆਈਸ ਇਹਨੂੰ ਆਰਾਮ ਦੇਣੇ, ਆਈਸ ਨਾਲ ਆਰਾਮ ਮਿਲੂਗਾ, ਦੰਦ ਬੁੱਟ ਸੁੰਨ ਹੋ ਜਾਂਦੇ ਨੇ।
ਸੁੰਨ ਹੋ ਜਾਂਦੇ ਨੇ ਨਾ ਬੁੱਟ ਉਹਦੇ ਨਾਲ।
ਹਾਂ,
ਘਰੇ ਤਾਂ ਆਪਾਂ ਚਾਬੀਆਂ ਫਰੀਜ਼ਰ 'ਚ ਰੱਖ ਕੇ ਦੇ ਦਿੰਦੇ।
ਲਾਈਕ ਕਰ ਰਹੀ ਹੈ ਨਾ ਰਣਜਿੰਦ?
ਹੀ ਰੀਅਲੀ ਲਾਈਕ ਬਹੁਤ ਲਾਈਕ ਕਰਦੇ ਆ।
ਹਾਂ,
ਉਦੋਂ ਦੀ ਟਿਕੀ ਵੀ ਪਈ ਆ ਨਾ।
ਹਮ।
ਯਾ,
ਭੂਆ ਜੀ ਦੰਦ ਕਢਾ ਰਹੇ ਆ। ਇਹਦੇ ਦੋ ਮੀਨਿੰਗ ਨੇ ਵੀ ਭੂਆ ਜੀ ਦੰਦ ਕਢਾ ਰਹੇ, ਇੱਕ ਤਾਂ ਭੂਆ ਜੀ ਦੰਦੀਆਂ ਕਢਾ ਰਹੇ ਆ, ਭੂਆ ਜੀ ਆਪਦੇ ਦੰਦ ਕਢਾ ਰਹੇ ਆ।
ਇਦਾਂ ਵੀ ਵਧੀਆ ਲੱਗਦਾ ਨਾ ਥੋੜਾ ਜਿਹਾ।
ਸਨੈਪਚੈਟਸ ਪਾਈਆਂ ਜਾ ਰਹੀਆਂ ਆਪੋ ਆਪਣੇ ਫੋਨਾਂ ਦੇ ਵਿੱਚ ਬੰਦਿਆਂ ਦੇ ਵੱਲੋਂ। ਇਹ ਕਹਿੰਦੇ ਸਾਨੂੰ ਸਨੈਪਚੈਟ ਤੇ ਫੋਲੋ ਕਰ ਲਓ ਜੀ। ਕਿਉਂ ਖੁਸ਼ੀ?
It's Punjabi travel couple.
Snap Punjabi travel couple Snapchat ਤੇ।
Ripan ਰਿਪਨ ਅਸਲ 'ਚ ਰਿਪਨ ਵੀਡੀਓਜ਼ ਬਣਾਉਂਦੇ ਆ YouTube ਤੇ, ਮੈਂ ਵੀਡੀਓਜ਼ ਬਣਾਉਂਦੀ ਆ ਸਨੈਪਚੈਟ। ਅਸੀਂ ਆਪੋ ਆਪਣੇ ਡਿਪਾਰਟਮੈਂਟਸ ਚੇਂਜ ਕਰ ਰੱਖੇ ਨੇ।
ਸਹੀ ਗੱਲ ਹੈ, ਇੰਸਟਾਗ੍ਰਾਮ ਤੋਂ ਹੁਣ ਸਨੈਪਚੈਟ ਤੇ ਆ ਗਏ ਸਾਰੇ। ਨਾ ਗੋਰੇ ਗੋਰੀਆਂ ਪੱਬਾਂ ਕਨੀ ਚੱਲੇ ਆ ਹੁਣ, ਦਿਨੇ ਕੰਮ ਕਰ ਲਿਆ, ਦਾਰੂ ਦੀ ਭਾਲ ਚ ਨੇ ਹੁਣ ਇਹ। ਸ਼ਾਮ ਨੂੰ ਲਾਈਨਾਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਲੰਡਨ ਵਰਗੇ ਸ਼ਹਿਰ ਤਾਂ ਖਾਸ ਕਰਕੇ, ਕਿਉਂਕਿ ਇੱਥੇ ਪੱਬ ਪੁੱਬ ਬਹੁਤ ਆ, ਬਹੁਤ ਪੁਰਾਣੇ ਪੁਰਾਣੇ।
ਹੈਪੀ ਆਵਰ।
ਉਹ ਸਾਹਮਣੇ ਵਾਲੇ ਪਾਸੇ ਦੇਖੋ ਤੁਸੀਂ, ਪੱਬ ਦੇ ਬਾਹਰ ਲਾਈਨ ਲੱਗੀ ਹੋਈ ਆ। ਅੰਦਰ ਪਹਿਲਾਂ ਦਾਰੂ ਪੀਣ ਵਾਲੇ ਇੰਨੇ ਜਾਣੇ ਆ ਕਿ ਵਾਰੀ ਨਹੀਂ ਆ ਰਹੀ, ਐਡੀ ਲਾਈਨ ਲਾ ਰੱਖੀ ਹੈ। ਇਹ ਸਾਰਾ ਸੈਂਟਰ ਲੰਡਨ 'ਚ ਪੱਬ ਕਲਚਰ ਆ ਤੇ ਆਹ ਕੁਛ ਚੱਲਦਾ ਇੱਥੇ। ਹਾਲੀਵੁੱਡ ਦੀਆਂ ਫਿਲਮਾਂ 'ਚ ਦੇਖਦੇ ਹੁੰਦੇ ਸੀ ਆਹ ਏਰੀਆ, ਜਿਹਨੂੰ ਅੰਗਰੇਜ਼ੀ ਫਿਲਮਾਂ 'ਚ, ਹੁਣ ਅੱਖੀ ਵੀ ਦੇਖ ਰਹੇ ਆ। ਇਹੋ ਜਿਹਾ ਜੀ ਸਾਰਾ। ਕਿੰਨੀ ਭੀੜ ਸੀ ਹਨਾ ਦਾਰੂ ਪੀਣ ਵਾਸਤੇ, ਸ਼ਰਾਬੀ ਨੇ ਗੋਰੇ ਵਾਲੇ, ਅਜੇ ਘੱਟ ਸੀ ਗੋਰੇ ਸ਼ਰਾਬੀ।
ਇਦਾਂ ਹੀ ਹੁੰਦਾ। ਅੱਜ ਤੱਕ ਇਹ ਤਾਂ ਇਹ ਘੱਟ ਸੀਗੀ ਹਜੇ। ਫਰਾਈਡੇ ਨੂੰ ਆ ਕੇ ਦੇਖਿਆ ਤੁਸੀਂ।
ਸਾਹਮਣੇ ਦੇਖੋ ਚਰਚ ਹੈ ਤੇ ਚਰਚ ਦੇ ਹੇਠਲੇ ਪਾਸੇ ਇਹ ਦਾਰੂ ਪੀਤੀ ਜਾ ਰਹੀ ਹੈ। ਤੁਸੀਂ ਦੇਖੋ ਆਪਣੇ ਇਹ ਗੱਲ ਤੇ ਕਿੱਡਾ ਮੁੱਦਾ ਭੜਕ ਸਕਦਾ, ਮਤਲਬ ਵੀ ਗੁਰਦੁਆਰੇ ਦੇ ਕੋਲੇ ਐ ਠੇਕਾ ਹੋਵੇ ਜਾਂ ਹੋਰ। ਇਹ ਨਾ ਬਹੁਤਾ ਵਰੀ ਨਹੀਂ ਕਰਦੇ ਹੁੰਦੇ, ਪਤਾ ਨਹੀਂ ਕਾਹਤੋਂ। ਵੈਸੇ ਗਲਤ ਹੈ, ਮੈਂ ਵੀ ਗਲਤ ਮੰਨਦਾ ਵੀ ਚੰਗਾ ਸਹੀ ਨਹੀਂ ਹੈਗਾ ਇਹ, ਪਰ ਅੰਗਰੇਜ਼ ਐਂ ਨੇ ਬਾਈ। ਕੀ ਸੰਦੀਪ ਇਹਨਾਂ ਦੀ ਅਲੱਗ ਹੀ ਲਾਈਫ ਆ ਯਾਰ ਹਨਾ। ਪੁਲਿਸ ਹੀ ਵਾਲੀ ਫਿਰਦੀ ਅੱਜ ਸ਼ਹਿਰ 'ਚ, ਸ਼ਰਾਬੀ ਸ਼ਰਾਬੀ ਹੋਏ ਫਿਰਦੇ ਨੇ ਸਾਰੇ।
ਇਹ ਗਲੀਆਂ ਵਿੱਚੋਂ ਦੀ ਘੁੰਮਦੇ ਘੁੰਮਦੇ ਜੀ ਅਸੀਂ ਪਹੁੰਚ ਗਏ ਹੁਣ ਲੰਡਨ ਬ੍ਰਿਜ ਸਟੇਸ਼ਨ ਤੇ। ਜਿਹੜਾ ਇਹ ਲੰਡਨ ਬ੍ਰਿਜ ਸਟੇਸ਼ਨ ਹੈ, ਇਹ ਬਿਲਕੁਲ ਪੁਲ ਦੇ ਕੋਲ ਹੀ ਪੈਂਦਾ ਇਸ ਏਰੀਏ ਦੇ ਵਿੱਚ, ਤੇ ਇਹ ਵੀ ਕਾਫੀ ਪੁਰਾਣਾ ਬਣਿਆ ਹੋਇਆ। ਉਹ ਦੇਖੋ ਲੰਡਨ ਬ੍ਰਿਜ ਸਟੇਸ਼ਨ। ਤੇ ਇੱਥੋਂ ਅਸੀਂ ਮੈਟਰੋ ਲੈਣੀ ਆ ਹੁਣ, ਮੈਟਰੋ ਲੈ ਕੇ ਅਸੀਂ ਪਹੁੰਚਣਾ ਘਰ ਨੂੰ ਤੇ ਸਾਊਥ ਹਾਲ ਨੂੰ, ਜਿਹਦਾ ਲੱਗਣਾ ਸਾਨੂੰ ਇੱਥੋਂ ਘੰਟਾ। ਤੇ ਵਲੌਗ ਦੀ ਆਪਾਂ ਅੱਜ ਦੇ ਦੀ ਆਪਣੇ ਦੀ ਕਰ ਦਈਏ ਸਮਾਪਤੀ। ਇੱਧਰ ਨੂੰ ਹੀ ਜਾਣਾ। ਜਿਹੜੇ ਸਟੇਸ਼ਨ ਤੇ ਆਏ ਆ ਨਾ ਅਸੀਂ, ਇਹ ਲੰਡਨ ਬ੍ਰਿਜ ਸਟੇਸ਼ਨ, ਇਹ ਅਠਾਰਾਂ ਸੌ ਛੱਤੀ ਚ ਬਣਿਆ ਸੀਗਾ। ਤੁਸੀਂ ਦੇਖ ਲਓ ਕਿੰਨਾ ਪੁਰਾਣਾ ਏਰੀਆ, ਕਿੰਨੀਆਂ ਪੁਰਾਣੀਆਂ ਇੱਥੇ ਮਤਲਬ ਟ੍ਰੇਨਸ ਵਗੈਰਾ, ਜਾਂ ਆ ਲਿਖਿਆ ਵੀ ਸਟੀਮ ਟ੍ਰੇਨ ਪਹਿਲਾਂ ਉਦੋਂ ਚੱਲਦੀ ਹੁੰਦੀ ਸੀਗੀ। ਤੇ ਇਹ ਸਾਰੇ ਏਰੀਏ ਦੇ ਵਿੱਚ ਇੰਨੇ ਜ਼ਿਆਦਾ ਅਸੀਂ ਪੁਰਾਣੇ ਏਰੀਏ 'ਚ ਖੜੇ ਹੁਣ। ਤੇ ਸੰਦੀਪ ਨੇ ਐ ਵੀ ਦੱਸਿਆ ਵੀ ਵਰਲਡ ਵਾਰ ਦੇ ਟਾਈਮ ਇੱਥੇ ਬਹੁਤ ਸਾਰੀ ਜਿਹੜੀ ਬੰਬਾਰੀ ਆ ਉਹ ਵੀ ਕੀਤੀ ਸੰਦੀਪ।
ਯਾ, ਹੁਣ ਜਿੱਦਾਂ ਆਪਾਂ ਦੇਖ ਰਹੇ ਹਾਂ ਨਾ ਕਿ ਜਿਹੜੀ ਅੱਧੀ ਇਹ ਬਿਲਡਿੰਗ ਆ ਗਈ ਪੁਰਾਣੀ, ਇਹਨਾਂ ਨੇ ਸਾਂਭੀ ਹੋਈ ਆ।
ਹਾਂ।
ਉਦੋਂ ਫਿਰ ਇੱਥੇ ਜਦੋਂ ਲਾਈਕ ਬੰਬਸ ਵਗੈਰਾ ਫੁੱਟਦੇ ਸੀ ਨਾ, ਜਿਹੜੇ ਇੱਥੋਂ ਦੇ ਲੋਕ ਸੀਗੇ ਉਹਨਾਂ ਨੂੰ ਟ੍ਰੈਂਚਸ ਬੋਲਦੇ ਆਗੇ, ਕਿ ਉਹਨਾਂ ਦੀ ਸੇਫਟੀ ਲਈ ਫਿਰ ਉਹਨਾਂ ਨੂੰ ਇੱਥੇ ਰੱਖਿਆ ਜਾਂਦਾ ਸੀਗਾ ਕਿ ਜਿੰਨਾ ਟਾਈਮ ਕੋਈ ਖਤਰਾ ਗਾ।
ਹੂੰ ਵੀ ਸ਼ੈਲਟਰ, ਸ਼ੈਲਟਰ ਦੇ ਤੌਰ ਤੇ।
ਹਾਂਜੀ, ਯਾ ਯਾ
ਇਹ ਕਹਿੰਦੇ ਜਦੋਂ ਬੰਬ ਸਿੱਟੇ ਜਾਂਦੇ ਸੀ ਨਾ, ਦੂਜੀ ਵਰਲਡ ਸੰਸਾਰ ਜੰਗ ਹੋਈ ਜਦੋਂ, ਤੇ ਫਿਰ ਇਹਨਾਂ ਦੇ ਆਹ ਬ੍ਰਿਜ 'ਚ ਆ ਕੇ ਇੱਥੇ ਮਤਲਬ ਸਟੇਸ਼ਨ ਦੇ ਵਿੱਚ ਆ ਕੇ ਇੱਥੇ ਲੁਕ ਜਾਂਦੇ ਸੀ ਲੋਕ। ਤੇ ਕਿੰਨਾ ਪੁਰਾਣਾ ਇਤਿਹਾਸ ਆ ਯਾਰ ਇਹ ਇਲਾਕੇ ਦਾ। ਇਹ ਸ਼ਹਿਰ ਦਾ ਸੈਂਟਰ ਹੁੰਦਾ ਸੀ ਕਿਸੇ ਟਾਈਮ ਸਭ ਤੋਂ ਪਹਿਲੀਆਂ 'ਚ ਜਦੋਂ, ਤਾਂ ਹੀ ਕਰਕੇ ਬ੍ਰਿਜ ਇੱਥੇ ਸ਼ਹਿਰ ਦੇ ਵਿਚਾਲੇ ਬਣਾਇਆ ਹੋਊ ਉਹਨਾਂ ਟਾਈਮਾਂ 'ਚ, ਹਨਾ। ਇਹ ਮੈਨੂੰ ਲੱਗਦਾ ਸੈਂਟਰ ਹੁੰਦਾ ਹੋਣਾ ਹਨਾ ਸਾਰਾ ਆ, ਤਾਈਓ ਸੈਂਟਰਲ ਤਾਂ ਹੈਗਾ ਹੀ ਆ।
ਹਜੇ ਵੀ ਹਜੇ ਵੀ ਸੈਂਟਰ ਹੈਗਾ ਇਹ। ਯਾ, ਹਮ
ਮਤਲਬ ਉਦੋਂ ਤਾਂ ਬਿਲਕੁਲ ਹੀ ਸ਼ਹਿਰ ਇੱਥੇ ਵਸਿਆ ਹੁੰਦਾ ਹੋਊਗਾ ਹਨਾ।
ਹਾਂਜੀ, ਇੱਥੇ ਹੀ ਵੱਸਦਾ ਸੀਗਾ ਜਦੋਂ ਕੋਈ, ਜਿੱਦਾਂ ਆਪਾਂ ਅ, ਦੇਖ ਰਹੇ ਸੀਗੇ ਸਾਰੇ ਇੱਥੇ ਪੋਰਟ ਸੀਗਾ, ਕਿਉਂਕਿ ਪ- ਗੱਡੀਆਂ ਤਾਂ ਹੁਣ ਆਈਆਂ ਨੇ ਨਾ।
ਆ ਹੁਣ ਤਾਂ ਬਹੁਤ ਵੱਡਾ, ਬਹੁਤ ਦੂਰ ਤੱਕ ਵਗ ਗਿਆ, ਤਾਂ ਹੀ ਕਰਕੇ ਬੰਦਰਗਾਹ ਇੱਥੇ, ਉਹ ਪੁਲਿਸ ਆ ਗਈ ਸੀਗੀ, ਤਾਂ ਹੀ ਕਰਕੇ ਮਤਲਬ ਬੰਦਰਗਾਹ ਇੱਥੇ ਸੀ, ਆ ਸਟੇਸ਼ਨ ਇੱਥੇ ਸੀ, ਸਾਰਾ ਸੈਂਟਰ ਹੋਣ ਕਰਕੇ ਹਨਾ।
ਯਾ, ਹਾਂਜੀ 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 ਯਾ, ਕਿਉਂਕਿ ਪਹਿਲਾਂ ਤਾਂ ਇੱਥੇ ਜ਼ਿਆਦਾ ਜਿੱਦਾਂ ਹੋਰਸੇਸ ਕੈਰੇਜਸ ਹੁੰਦੀਆਂ ਸੀਗੀਆਂ, ਸੋ ਉਹਨਾਂ ਤੇ ਟਰੈ- ਘੋੜਿਆਂ ਤੇ ਜ਼ਿਆਦਾ ਚੱਲਦੇ ਸੀਗੇ।
ਹਾਂ, ਘੋੜੇ ਘੂੜੇ ਚੱਲਦੇ ਹੁੰਦੇ ਸੀ।
ਜੇ ਕਿਤੇ ਟਰੈਵਲਿੰਗ ਕਰਨੀ, ਸਾਰਾ ਕੁਝ ਆਉਂਦਾ ਸੀਗਾ ਪੋਰਟਸ ਤੋਂ, ਜਿਹੜਾ ਆਪਾਂ ਦੇਖਿਆ ਸੀਗਾ।
ਹਾਂ ਹਾਂ, ਪੁਰਾਣਾ ਏਰੀਆ ਕੁੱਲ ਮਿਲਾ ਕੇ।
ਪੁਰਾਣਾ ਏਰੀਆ।
ਸੋ ਇਹੋ ਜਿਹਾ ਜੀ ਲੰਡਨ ਬ੍ਰਿਜ ਦਾ ਜਿਹੜਾ ਸਟੇਸ਼ਨ ਹੈਗਾ, ਉੱਪਰਲੇ ਪਾਸੇ ਇਹਦੇ ਆਹ ਲੱਗਿਆ ਹੋਇਆ। ਸੋ ਇਹ ਸੀ ਆਪਣਾ ਅੱਜ ਦਾ ਵਲੌਗ, ਜਿਹਦੇ 'ਚ ਸੈਂਟਰਲ ਲੰਡਨ ਘੁੰਮਣਾ ਸੀਗਾ। ਤੇ ਇਸ ਤੋਂ ਬਾਅਦ ਚ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਇਹਨਾਂ ਦੇ ਨਾਲ ਸੰਦੀਪ ਸੁਖਵੀਰ ਦੇ ਨਾਲ ਆਪਾਂ ਸਾਰੀਆਂ ਮੋਸਟ ਅਟਰੈਕਸ਼ਨਸ ਨੇ ਜਿੰਨੀਆਂ ਲੰਡਨ ਦੀਆਂ ਸਾਰੀਆਂ ਘੁੰਮਾਂਗੇ। ਤੇ ਤੁਸੀਂ ਦੇਖਦੇ ਰਹੋ ਸਾਨੂੰ ਇੰਗਲੈਂਡ ਤੋਂ। ਮਿਲਦੇ ਹਾਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।